ਲਿਆ ਪੁੱਤ, ਜਲਦੀ ਜਲਦੀ ਕੱਪੜੇ ਪਾਵਾਂ, ਮੈਂ ਤੇ ਤਿਆਰ ਹੋ ਗਈ, ਤੂੰ ਹੀ ਰਹਿ ਗਈ ਐ। ਹੈਂ, ਫਿਰ ਚੱਲੀਏ ਨਾਨੀ ਪਿੰਡ। ਮਾਮੂ ਨੂੰ ਰੱਖੜੀ ਬੰਨ੍ਹ ਆਈਏ, ਉਡੀਕਦੇ ਹੋਣੇ ਆ। ਫੋਨ 'ਚ ਪੈਸੇ ਵੀ ਹੈ ਨਹੀਂ ਆ ਕਿ ਜਿਹੜੇ ਕਰ ਦਈਏ ਨਾਨੀ ਨੂੰ ਵੀ ਚੱਲ ਅਸੀਂ ਆਉਣਾ, ਸੌ ਤਿਆਰੀ ਕਰਨੀ ਹੁੰਦੀ। ਤਿਆਰੀ ਵੀ ਕੀ ਕਰਨੀ ਆ, ਪਤਾ ਤੇ ਹੈਗਾ ਹੀ ਆ। ਭਰਜਾਈ ਦਾ ਸੁਭਾਅ ਚੰਗਾ ਨਹੀਂ। ਇੱਧਰੋਂ ਇਹ ਨਹੀਂ ਤੁਰਦਾ, ਜਿਹਨੂੰ ਮੈਂ ਕਿਹਾ ਵੀ ਆਪਾਂ ਜਾਂਦੇ ਜਾਂਦੇ 1 ਘੰਟਾ ਬਵਾਂਗੇ, ਗਰਮੀ ਇੰਨੀ, ਕਿਵੇਂ ਬੱਸਾਂ ਤੇ ਜਾਵਾਂਗੇ। ਛੱਡ ਵੀ ਨਹੀਂ ਸਕਦੀ ਤੇ ਰੱਖੜੀ ਬੰਨ੍ਹਣ, ਹੈਂ। ਤੇ ਉਹਨੇ ਵੀਰ ਦੇ ਮਨ 'ਚ ਤੇ ਆਊਗਾ ਹੀ ਕਿ ਲੈ ਭੈਣ ਰੱਖੜੀ ਬੰਨ੍ਹਣ ਨਹੀਂ ਆਈ, ਇਹਨੂੰ ਭਰਜਾਈ ਤਾਂ ਇੱਥੇ ਹੀ ਛੱਡਤੀ। ਇੱਕ ਇੱਧਰੋਂ ਵੀ ਦੁਖੀ ਵੀ ਇਹ ਬੰਦਾ ਵੀ ਨਾਲ ਤੁਰ ਪਏ, ਹੈਂ। ਚਲ ਬੰਨ੍ਹ ਆਉਂਦੇ ਭੱਜ ਕੇ ਗੱਡੀ ਤੇ ਜਾਂ ਮੋਟਰਸਾਈਕਲ ਤੇ। ਬੱਸਾਂ ਤੇ ਧੱਕੇ ਕਿੱਦਾਂ ਨਿਆਣੇ ਦੇ ਨਾਲ ਖਾਧੇ ਜਾਂਦੇ ਕਿਤੇ। ਚਲੋ। ਹੋ ਗਈ ਤਿਆਰ। ਮੈਂ ਨਾ ਘਰ ਬਣਾਏ ਸੀ ਕੱਪੜੇ ਭਾਬੀ ਦੇ ਵੀ ਤੇ ਵੀਰ ਦੇ, ਉਹ ਦੇ ਆਉਣੀ ਆ ਨਾਲ, ਇੰਨੇ ਨਾਲ ਖੁਸ਼ ਹੋ ਜੂਗੀ। ਲੈਣਾ ਤਾਂ ਸਾਰੀ ਉਮਰ ਹੀ ਹੁੰਦਾ ਵਾ, ਤੇ ਦੇਣਾ ਕਿਸੇ ਆਨੇ ਬਹਾਨੇ ਨਹੀਂ ਹੁੰਦਾ ਵਾ। ਫਿਰ ਕੀ ਗੱਲ, ਇੱਕ ਸੂਟ ਦਾ ਕੀ ਹੋ ਚੱਲੇ, ਭਰਜਾਈ ਦਾ ਲਾ ਲੈਣੀ ਤੇ ਵੀਰ ਦਾ ਲਾ ਲੈਣੀ, ਤੇ ਦੇ ਆਉਂਦੀ ਆ ਸੂਟ। ਉਹ ਇੰਨਾ ਕਰਦਾ, ਇੰਨਾ ਮਾਤਾ ਦਿੰਦੀ ਰਹਿੰਦੀ ਆ, ਵੀਰ ਵੀ ਦਿੰਦਾ ਰਹਿੰਦਾ ਵਾ। ਹੈਂ। ਚੱਲ ਆ ਪੁੱਤ, ਉਧਰੋਂ ਕੱਪੜੇ ਵੀ ਫੜ ਮੈਂ ਤੇ ਚੱਲੀਏ। ਬਸ ਕੁਵੇਲਾ ਹੋ ਜਾਣਾ। ਫੋਨ ਹੀ ਨਹੀਂ ਹੈਗਾ, ਫੋਨ ਕਰ ਦਿੰਦੀ, ਗਾੜੀਓਂ ਲੈ ਜਾਂਦਾ ਜਾਂ ਵੀਰ, ਪੈਸੇ ਹੀ ਹੈ ਨਹੀਂ ਆ। ਕੱਲ੍ਹ ਮਾਤਾ ਦਾ ਆਇਆ ਵੀ ਤੇ ਫੋਨ ਕਰਦਾ ਵੀ ਚੇਤਾ ਨਹੀਂ ਰਿਹਾ ਵੀ ਮੇਰੇ ਫੋਨ 'ਚ ਪੈਸੇ ਹੈ ਨਹੀਂ। ਇਹਨੂੰ ਆਖਿਆ ਪਵਾ ਦੇ ਵੀ ਚਲੋ ਛੇਤੀ ਆਖੇ ਲੱਗ ਜਾਂਦਾ। ਚਲ ਕੱਪੜੇ ਫੜ ਲਈਏ ਆਪਾਂ ਚੱਲੀਏ। ਨਾਨੀ ਦਾ ਘਰ ਆ ਗਿਆ। ਨਾਨੀ ਨੇ ਨਾ ਫੋਨ ਫਾਨ ਵੀ ਨਹੀਂ ਕੀਤਾ, ਫੋਨ ਨਹੀਂ ਕੀਤਾ, ਫੋਨ 'ਚ ਪੈਸੇ ਹੈ ਨਹੀਂ ਸੀ।
ਹਾਂ, ਮੈਂ ਆਖਾਂ, ਤਾਂਹੀਓ ਅੱਜ ਕਾਂ ਬੋਲਣ ਡਿਆ, ਮੇਰੀ ਧੀ ਨੇ ਆਉਣਾ ਸੀ।
ਤੁਸੀਂ ਕਿੱਦਾਂ ਬੈਠੇ ਬੂਹੇ 'ਚ? ਤੁਸੀਂ ਤੇ ਐਂ ਲੱਗਣ ਜਿਵੇਂ ਸਾਡੀ ਉਡੀਕ ਕਰਦਾ ਇਹ।
ਨਹੀਂ, ਮੈਨੂੰ ਫਿਰ ਪਤਾ ਲੱਗ ਜਾਂਦਾ ਨਾ, ਮਾਵਾਂ ਦੇ ਦਿਲ ਹੀ ਏਦਾਂ ਦੇ ਹੁੰਦੇ, ਪਤਾ ਲੱਗ ਜਾਂਦਾ ਵਾ ਵੀ ਅੱਜ ਉਹਦੀ ਧੀ ਨੇ ਆਉਣਾ ਵਾ। ਕਿਵੇਂ ਪੁੱਤ, ਆਹ ਤੇ ਹਜੇ ਵੀ ਨਹੀਂ ਮੇਰੇ ਕੋਲ ਆਉਂਦੀ ਗੀ।
ਨਾ, ਆਉਂਦੀ ਨਹੀਂ ਇੱਧਰ ਜੀ, ਜਿਉਂ ਠੀਕ ਜੀ ਨਹੀਂ ਰਹੀ।
ਹਾਂ।
ਤੇ ਚੇਤ ਜੀ ਬੜੀ ਕਰਦੀ।
ਚੱਲ ਬਹਿ ਜਾ, ਆ ਜਾ। ਦੱਸਿਆ ਹੀ ਨਹੀਂ ਮੈਨੂੰ ਤੇ।
ਭਾਬੀ ਵੀਰ ਹੁਣੀ?
ਹਾਂ, ਘਰੇ ਹੀ। ਤੂੰ ਦੱਸਿਆ ਹੀ ਨਹੀਂ ਮੈਨੂੰ ਆਉਣਾ ਵਾ।
ਦੱਸਣਾ ਕੀ, ਮੈਂ ਤੇ ਅੱਗੇ ਆਖਣ ਡਈ ਆਂ, ਮੈਂ ਕਿਹਾ ਦੱਸਿਆ ਨਹੀਂ ਫੋਨ ਕਰਕੇ।
ਹਾਂ।
ਤੇ ਦੱਸਿਆ ਮੈਂ ਤਾਂ ਨਹੀਂ ਕਿ ਮੇਰੇ ਫੋਨ 'ਚ ਪੈਸੇ ਹੈ ਨਹੀਂ ਆ।
ਅੱਛਾ।
ਜੋ ਰਾਤੀ ਤੁਸੀਂ ਲਾਇਆ, ਮੈਨੂੰ ਚੇਤਾ ਨਾ ਰਹੇ ਦੱਸਣ ਦਾ ਕਿ ਮੇਰੇ ਫੋਨ 'ਚ ਪੈਸੇ ਹੈ ਨਹੀਂ ਜੇ।
ਤੇ ਤੂੰ ਕੱਲੀ ਆਈ ਆ, ਨਾਲ ਪ੍ਰਾਹੁਣਾ ਨਹੀਂ ਆਇਆ?
ਨਹੀਂ, ਉੱਥੋਂ ਚੜ੍ਹਾ ਗਏ ਉਹ, ਤੁਹਾਨੂੰ ਪਤਾ ਫਿਰ ਹੁਣ ਝੋਨਿਆਂ ਦਾ ਟਾਈਮ ਆ।
ਨਹੀਂ, ਆ ਜਾਇਆ ਕਰੇ, ਆਉਂਦਾ ਹੀ ਬੜਾ ਘੱਟ ਵਾ, ਆਉਂਦੇ ਜਾਂਦੇ ਸੋਹਣੇ ਲੱਗੀਦਾ ਵਾ, ਦੱਸ।
ਮਰਜ਼ੀ ਉਹਦੀ, ਆਪਦਾ ਤੇ ਫਰਜ਼ ਆਖਿਆ ਸੀ।
ਚੱਲ ਮੈਂ ਤੇ ਫੇਰ ਆਉਣਾ ਸੀ, ਪੇਕਿਆਂ ਦਾ ਘਰ ਹੁੰਦਾ ਵਾ।
ਹਾਂ, ਕਿੱਦਾਂ ਦੀ ਜਿੱਦਲ ਜੀ ਹੋ ਗਈ ਆ? ਕੀ ਹੋਇਆ? ਠੀਕ ਕਿਉਂ ਹਜੇ ਹੋਈ ਨਹੀਂ ਆ?
ਠੀਕ ਨਹੀਂ ਜੋ ਨਹੀਂ, ਹੁਣ ਤੇ ਕੋਈ ਫਰਕ ਵਾ, ਠੀਕ ਵਾ, ਪਰ ਇਦਾਂ ਦੀ ਜਿੱਦੀ ਜੀ ਹੋ ਗਈ ਆ। ਆਵੇ ਆਂਦੀ ਕਿ ਬਹਿ ਨਾ, ਦੱਸ ਹੁਣ ਕਿੱਥੇ ਜਾਣਾ। ਚਲ ਆ ਜਾਓ।
ਅੱਛਾ, ਤੇ ਦੂਜੀ ਕੁੜੀ ਨਹੀਂ ਲਿਆਂਦੀ ਵੱਡੀ?
ਨਾ ਦੂਜੀ ਫਿਰ ਮੰਮੀ ਫਿਰ ਦੋਵੇਂ ਤੈਨੂੰ ਪਤਾ ਗਰਮੀ ਬੜੀ ਆ।
ਨਹੀਂ, ਏਦਾਂ ਨਾ ਕਰਿਆ ਕਰ, ਲਿਆਇਆ ਕਰ ਤੇ ਦੋਵੇਂ ਲਿਆਇਆ ਕਰ, ਨਹੀਂ ਤੇ ਫਿਰ ਤੂੰ ਵੀ ਨਾ ਆਇਆ ਕਰ ਅੜੀਏ। ਉਹ ਨਿਆਣੀ ਦਾ ਉਹਦਾ ਨੀ ਜੀ ਕਰਦਾ ਮੈਂ ਨਾਨਕੇ ਜਾਵਾਂ।
ਉਹ ਨਾਲੇ ਤੁਹਾਨੂੰ ਪਤਾ ਵਾ ਉਹ ਪਿਓ ਦੇ ਨਾਲ ਹੀ ਜ਼ਿਆਦਾ ਰਹਿ ਕੇ ਖੁਸ਼ ਵਾ।
ਉਹ ਨਹੀਂ, ਤੂੰ ਮੇਰਾ ਪਤਾ ਉਹਨੂੰ ਕਿੰਨਾ ਜੀ ਕਰਦਾ ਮੈਨੂੰ, ਤੂੰ ਕੁੜੀ ਲਿਆਇਆ ਕਰ ਵੱਡੀ ਵੀ ਨਾਲ। ਗਾਂਹ ਤੋਂ ਇਹੋ ਜਿਹੀ ਮੱਤ ਨਹੀਂ ਕਰਨੀ, ਫੇਰ ਨਾ ਕਿ ਮੈਨੂੰ ਆਈ ਨੂੰ ਗੁੱਸੇ ਹੋਈ ਆ।
ਨਹੀਂ ਚਲ ਕੋਈ ਨੀ ਗਾ, ਮੈਂ ਲੈ ਕੇ ਆਇਆ ਕਰੂੰਗੀ ਅਗਲੀ ਵਾਰ। ਉਹ ਇੱਕ ਤੁਹਾਨੂੰ ਪਤਾ ਵਾ ਨਹੀਂ ਆਉਂਦੀ, ਉਹ ਕਹਿੰਦੀ ਪਾਪਾ ਜਾਊਗਾ ਤੇ ਮੈਂ ਜਾਣਾ ਵਾ। ਉਹਦਾ ਨੇਚਰ ਇਦਾਂ ਦਾ ਹੀ ਆ।
ਅੱਛਾ, ਅਣੀ ਮਿੱਟੀ ਖਾਂਦੀ ਆਵੇ, ਮਿੱਟੀ ਆ, ਮਿੱਟੀ ਵੀ ਖਾਣ ਡੈ, ਮਿੱਟੀ ਖਾਂਦੀ।
ਮਿੱਟੀ ਖਾਣ ਲੱਗ ਪਈ, ਦਵਾਈ ਤੇ ਦੇਣ ਦਈ, ਇਦਾਂ ਹੀ ਹਟਦੀ ਨਹੀਂ। ਆਉਂਦੇ ਵੇਲਾ ਫੜ ਵੀ ਨਿਆਣੇ ਵੀ ਨਹੀਂ ਦਿਖਾਂਦਾ, ਭਾਬੀ ਘਰੇ ਹੀ ਆ।
ਹਾਂ ਲੈ, ਗੱਲਾਂ ਗੱਲਾਂ ਚਾਅ ਹੀ ਇੰਨਾ ਤੇਰਾ ਚੜਿਆ, ਪਾਣੀ ਪੁੱਛਣ ਦੇ ਤੈਨੂੰ ਚੇਤਾ ਨਹੀਂ ਰਿਹਾ।
ਚਲ ਕੋਈ ਨਹੀਂ, ਮੈਂ ਤੇ ਆਪ ਨਹੀਂ, ਮੈਂ ਆਪ ਵੇਖ ਕੇ ਬਹਿ ਗਈ।
ਲੈ ਮੈਂ ਤੇਰੀ ਭਾਬੀ ਨੂੰ ਆਵਾਜ਼ ਮਾਰਦੀ ਆ।
ਅੱਛਾ ਅੰਦਰ ਮੈਂ ਦੇਖਿਆ ਕਿਤੇ ਗਏ ਜਿਹੜੇ ਕੁਛ ਕਰਨੀ ਗਏ।
ਅੰਦਰ ਹੀ ਆ, ਨਹੀਂ ਅੰਦਰ ਹੀ ਡਈ ਕੰਮ ਕੁਮ ਕਰਨ ਆਪਣੇ।
ਅੱਛਾ ਅੱਛਾ।
ਹਾਂ ਪ੍ਰੀਤ, ਪਾਣੀ ਲਿਆ ਵੀ ਭੈਣ ਆਈ ਓ। ਨੀ ਪ੍ਰੀਤ, ਪਤਾ ਨੀ ਕਿੱਥੇ ਗਾਂਹ ਘਰੇ ਅੰਦਰ ਅੰਦਰ ਵੜੀ।
ਆ ਤੁਹਾਨੂੰ ਕੀ ਹੋਇਆ ਵਾ? ਕੀ ਨਿਕਲਿਆ ਜੇ ਸਾੜ ਜਿਹਾ ਬਾਹਾਂ ਤੇ?
ਇਹ ਪਿੱਤ ਨਿਕਲੀ ਆਵੇ ਬੜੀ ਜ਼ਿਆਦੀ ਮੇਰੇ ਆਵੇ, ਮੈਂ ਪਾਊਡਰ ਵੀ ਪਾਉਣੀ ਪਰ ਨਹੀਂ ਫਰਕ ਨਹੀਂ ਪੈਂਦਾ ਈ। ਚਲ ਆ ਜਾ, ਆਵਾਜ਼ ਨਹੀਂ ਦੇਣ ਦੀ, ਮੈਨੂੰ ਲੱਗਦਾ ਗਾਂਹ ਅੰਦਰ ਬੈਠੀ ਹੋਣੀ ਆ। ਆ ਜਾ, ਗਰਮੀ ਵੀ ਬੜੀ ਓਦਾਂ ਵੀ ਇੱਥੇ। ਆ ਜਾ।
ਚਲ ਚਲ ਆ ਜਾਓ ਪੁੱਤ, ਅੰਦਰ ਚੱਲੀਏ।
ਲੈ
ਆ ਜਾਓ ਅੰਦਰੋਂ ਚੀਜ਼ੀ ਖਾਣੇ, ਨਾਨੀ ਕੋ ਮਿੱਟੀ ਖਾਣੀ, ਦੱਸ ਨਾਨੀ ਪਿੰਡਾਂ ਕੇ।
ਆਹੋ, ਮੇਰੇ ਕਿੱਦਾਂ ਮਿੱਟੀ ਨੂੰ ਪੱਤੇ ਮਾਰਦਾ ਈ। ਹੋਰ ਸੱਸ ਦੀ ਸੁਣਾ?
ਸਾਰੇ ਵਧੀਆ, ਠੀਕ ਠਾਕ ਆ।
ਸੁਣਾ, ਪਰਿਵਾਰ ਠੀਕ ਹੈ?
ਹਾਂ, ਸਾਰੇ ਵਧੀਆ, ਠੀਕ ਠਾਕ।
ਅੱਛਾ, ਆ ਜਾ ਇੱਥੇ। ਨੀ ਪ੍ਰੀਤ, ਪਾਣੀ ਲਿਆ, ਬਾਹਰ ਨਿਕਲ, ਭੈਣ ਆਈ ਐ। ਕਿੱਥੇ ਵੜੀ, ਆਵਾਜ਼ ਨਹੀਂ ਦਿੰਦੀ ਤੂੰ?
ਅਰੇ ਇੰਨਾ ਸ਼ੋਰ ਸ਼ਰਾਬਾ ਹੋ ਗਿਆ, ਪਤਾ ਨਹੀਂ ਲੱਗਾ ਭਾਬੀ ਨੂੰ।
ਕੀ ਪਤਾ ਕਿੱਥੇ ਵੜੀ ਆ ਵੀ ਆ ਗਈ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਨਾ ਪੁੱਤ ਨਾ,
ਠੀਕ ਠਾਕ ਹੋ?
ਹਾਂ ਵਧੀਆ, ਠੀਕ ਠਾਕ, ਤੂੰ ਸੁਣਾ?
ਵਧੀਆ ਸੀ।
ਪਾਣੀ ਲਿਆ। ਭੈਣ ਤੇ ਕਿੰਨੀਆਂ ਆਵਾਜ਼ਾਂ ਦਿੱਤੀਆਂ, ਆਵਾਜ਼ ਨਹੀਂ ਦਿੰਦੇ ਤੁਸੀਂ, ਜਿੱਦਾਂ ਅੰਦਰ ਵੜ ਜਾਂਦੇ ਜੇ ਤੇ।
ਲਿਆਂਦੀ ਲਿਆਂਦੀ ਪਾਣੀ।
ਹੋਰ ਕਦੋਂ ਕੁ ਤੁਰੀ ਹੈ ਘਰੋਂ?
ਵਧੀਆ, ਠੀਕ ਠਾਕ। ਮੈਂ ਤੁਰੀ ਹਾਂ 12 ਵਜੇ ਨਾਲ, ਕੰਮ ਧੰਦਾ ਕਰਕੇ ਫੇਰ ਹੀ ਤੁਰੀ ਹਾਂ।
ਅੱਛਾ,
ਹਾਂ, ਉਤੋਂ ਦੁਪਹਿਰਾ ਬੜਾ ਹੋ ਗਿਆ, ਪਹਿਲਾਂ ਤਾਂ ਮੇਰਾ ਚਿੱਤ ਨਾ ਕਰੇ, ਫਿਰ ਮੈਂ ਕੀਤਾ ਬਾਅਦ ਟਾਈਮ ਲੱਗਣਾ ਕਿ ਨਹੀਂ ਲੱਗਣਾ, ਤੇ ਮੈਂ ਕਿਹਾ ਚੱਲ ਹੋਈ ਹੋਈ ਆ।
ਦਿੰਨੇ ਚੀਜ਼ੀ ਦਿੰਨੇ। ਅੱਛਾ ਅੱਛਾ ਅੱਛਾ,
ਪਹਿਲਾਂ ਹਾਂ ਭੱਜ ਕੇ ਗੇੜਾ ਕੱਢ ਆਉਂਦੀ, ਮੰਮੀ ਨੇ ਆਖਣਾ ਜ਼ਿਆਦਾ ਠੀਕ ਉੱਤੇ ਹੁੰਦੇ।
ਵੇਲੀ ਨੂੰ ਚੈਨ ਨਹੀਂ ਹੈਗਾ, ਅੱਗੋਂ ਪਿੱਛੋਂ ਫੋਨ ਕਰਕੇ ਆਉਂਦੀ ਹੈ ਤੇ ਅੱਜ ਮੈਡਮ ਬਿਨਾਂ ਦੱਸੇ ਹੀ ਆ ਗਈ। ਇਹ ਤਾਂ ਨਾ ਇਹਨੂੰ ਰੱਖੜੀਆਂ ਦਾ ਚੇਤਾ ਨਹੀਂ ਭੁੱਲਦਾ ਮੈਡਮ ਨੂੰ। ਹੁਣ ਇਹਨੂੰ ਕਿਹੜੀ ਘੱਟ ਹੈ। ਕੋਕੀ ਚਾਹ ਪਿਆਓ।
ਨਾ ਨਹੀਂ, ਵਧੀਆ, ਠੀਕ ਠਾਕ।
ਤੂੰ ਠੀਕ ਰਹਿੰਦੀ ਆ? ਨਹੀਂ ਤੂੰ ਵੀ ਨੀ ਵਿੱਚੋਂ ਜੇ ਠੀਕ ਰਹੀ।
ਹਾਂ ਨਹੀਂ, ਹੁਣ ਫਰਕ ਠੀਕ ਵਾ, ਖੂਨ ਜਿਹਾ ਗਾੜਾ ਹੋ ਗਿਆ ਨਾ ਬੱਚੀ ਬਣਾ ਕੁਛ ਨਾਲ।
ਆ ਲਓ ਦੀਦੀ ਪਾਣੀ।
ਉਹ ਤੇ ਫਰਿੱਜ 'ਚ ਜਿਹੜੀ ਠੰਡੇ ਦੀ ਬੋਤਲ ਪਈ, ਉਹ 'ਚ ਠੰਡਾ ਲਿਆ ਦੇਣਾ ਸੀ ਕੁੜੀ ਨੂੰ ਘੁੱਟ।
ਤੇ ਉਹ ਮੰਮੀ ਜੀ, ਉਹ ਤੇ ਖਰਾਬ ਹੋ ਗਿਆ, ਤੇ ਬੜੇ ਚਿਰ ਦਾ ਖੁੱਲਾ ਪਿਆ ਸੀ।
ਖੁੱਲਾ ਕਿੱਥੇ ਪਿਆ? ਜੇ ਕੱਲ ਬੋਤਲ ਲਿਆਂਦੀ ਸੀ ਤੇ ਮੁੱਕਣ ਨਹੀਂ ਦਿੰਦੇ ਫਰਿੱਜ 'ਚ, ਇੱਕ ਬੋਤਲ ਮੁੱਕਦੀ ਦੂਜੀ ਆ ਜਾਂਦੀ ਹੈ।
ਮੈਂ ਨਾ ਇੱਕ ਮੰਮੀ ਅੰਦਰ ਬਾਹਾਂ।
ਨਹੀਂ ਦਿੰਦੇ, ਇੱਕ ਬੋਤਲ ਮੁੱਕਦੀ ਦੂਜੀ ਉਸੇ ਵੇਲੇ ਆ ਜਾਂਦੀ ਹੈ।
ਚੱਲ ਛੱਡੋ ਮੰਮੀ, ਕੋਈ ਨਹੀਂ, ਠੰਡੇ ਪੀਂਦੇ ਰਹੀਦਾ ਵਾ।
ਦੀਦੀ, ਗੈਸ ਲੀਕ ਹੋ ਜਾਂਦੀ, ਤੁਹਾਨੂੰ ਪਤਾ ਹੈ ਖੁੱਲ ਜਾਂਦਾ ਤੇ।
ਨਹੀਂ ਕੋਈ ਨਹੀਂ, ਹਾਂ ਹਾਂ, ਨਹੀਂ ਕੋਈ ਗੱਲ ਨਹੀਂ, ਕੋਈ ਨਹੀਂ, ਛੱਡੋ। ਮੈਂ ਨੇ
ਆਪਣੇ ਜਦੋਂ ਆਉਂਦੇ ਉਦੋਂ ਤੇ ਚੰਗੇ ਭਲੇ ਠੰਡੇ ਦੀਆਂ ਇੱਕ ਦੀਆਂ ਦੋ ਦੋ ਬੋਤਲਾਂ ਆਉਂਦੀਆਂ।
ਚੱਲ ਛੱਡ ਦਾਂ।
ਗੁੱਸਾ ਆਉਂਦਾ ਧੀਏ, ਇੰਨੇ ਚਿਰ ਬਾਅਦ ਤੂੰ ਆਉਣੀ ਆ ਤੇ ਤੈਨੂੰ ਫੋਕਾ ਹੀ ਪਾਣੀ ਆਈ ਨੂੰ ਪਿਆ ਦਿੰਦੀ ਜਦੋਂ ਆਉਣੀ।
ਚੱਲ ਕੋਈ ਨਹੀਂ, ਚੱਲ ਕੋਈ ਨਹੀਂ, ਮੈਂ ਆਈ ਸੁੱਖ ਸੁੱਖ ਨਾਲ ਰੱਖੜੀ ਬੰਨਣ।
ਹੁਣ ਚਾਹ ਧਰ ਕੁੜੀ ਵਾਸਤੇ, ਹੈਗਾ ਨਾਲ ਕੁਛ ਚਾਹ ਨੂੰ?
ਠੀਕ। ਨਹੀਂ ਮੰਮੀ ਜੀ, ਘਰ ਨਹੀਂ ਕੁਛ ਵੀ ਹੈਗਾ, ਨਾ ਬਿਸਕੁਟ ਆ ਨਾ ਕੋਈ ਨਮਕੀਨ ਨਹੀਂ ਹੈਗਾ।
ਹਾਂ, ਨਹੀਂ ਉਦਣ ਇੰਨਾ ਸੌਦਾ ਮੁੰਡਾ ਲਿਆਇਆ, ਇੰਨਾ ਮੈਗੀਆਂ, ਕਦੀ ਅੰਤਰੇ ਰਸ, ਵੰਨ ਸਵੰਨੇ ਬਿਸਕੁਟ, ਸਾਰਾ ਕੁਛ ਮੁੱਕ ਗਿਆ।
ਮੰਮੀ ਜੀ, ਨਿਆਣੇ ਨਿਆਣੇ ਜਦੋਂ ਸਕੂਲੋਂ ਆਉਂਦੇ ਫਿਰ ਮੰਗ ਲੈਂਦੇ ਤੇ ਮੁੱਕ ਜਾਂਦਾ। ਤੁਹਾਨੂੰ ਕੀ ਪਤਾ ਕੀ ਬਣਦਾ ਰਸੋਈ 'ਚ, ਹੁਣ ਪਾ ਕੇ ਤੇ ਮੈਂ ਦੇਣਾ ਹੁੰਦਾ ਨਿਆਣਿਆਂ ਨੂੰ।
ਚੱਲ ਛੱਡੋ ਮੰਮੀ, ਆਓ ਚੱਲ ਭਈਆ ਘੜੀ ਲੱਗ ਨਿੱਕੀ ਜਿਹੀ ਲੈ ਕੇ ਲੜਾਈ ਪਾ ਲਈ ਹੈ।
ਨਹੀਂ ਤੇ ਨਿਆਣੇ ਨੇ ਉਹ ਵੱਖਰੇ ਲਿਆਇਆ ਸੀ ਤੇ ਆਏ ਗਏ ਵਾਸਤੇ ਵੱਖਰੇ ਲਿਆਏ ਤੇ ਬੰਦਾ ਦੋ ਬਿਸਕੁਟ ਪਾਸੇ ਰੱਖ ਲੈਂਦਾ ਪੈਕਟ।
ਤੇ ਦੀਦੀ ਇਹ ਦੱਸ ਦਿੰਦੇ ਵੀ ਆਉਣਾ, ਫੋਨ ਹੀ ਕਰ ਦਿੰਦੇ। ਦੀਦੀ ਨੇ ਵੀ ਨਹੀਂ ਫੋਨ ਕੀਤਾ, ਅੱਗੇ ਸਗੋਂ ਦੱਸ ਕੇ ਆਉਂਦੇ ਹਰ ਵਾਰੀ।
ਇੱਥੇ ਆ ਜਾਓ ਮੰਮੀ, ਛੱਡੋ ਪਰੇ।
ਤੂੰ ਥੋੜੀ ਵਾਰੇ ਆਉਣ ਦੇਣਾ ਹੁੰਦਾ ਕਿਸੇ ਨੂੰ, ਇਹਨੇ ਨੀ ਵਾਰੇ ਆਉਣ ਦੇਣਾ, ਇਹਨੇ ਵਾਰੇ ਆਉਣ ਹੀ ਨਹੀਂ ਦੇਣਾ, ਭਾਵੇਂ ਜੋ ਮਰਜ਼ੀ ਕਹਿ ਲੈ।
ਚਾਹ ਧਰ ਲੈਣੀ ਮੈਂ ਘੁੱਟ।
ਆ ਜਾਓ, ਇੱਥੇ ਆ ਜਾਓ।
ਇੱਥੇ ਵਾਵਾ ਬੈਠੀ।
ਆਹੋ, ਮੈਂ ਇੱਥੇ ਆਉਣੀ ਬੈਠੀ।
ਫੋਕਾ ਪਾਣੀ ਅੰਤਰਾ ਪਿਆ ਦਿੱਤਾ। ਇਹ ਵੀ ਆਈ ਕੱਲ ਪਰਸੋਂ, ਇਹਦੇ ਕੋਲ ਜਾਇਆ ਨਹੀਂ ਗਿਆ ਤੇ ਇਹ ਭਰਾ ਇਹਦਾ ਇੱਥੇ ਆ ਗਿਆ ਰੱਖੜੀ ਬਣਾਉਣ। ਉਹ ਤਾਂ ਏਦਾਂ ਹੀ ਆਇਆ ਕਿ ਨੇ ਬਣਾ ਲਈ ਕਿਤੇ ਮਾਰ ਠੰਡੇ ਨੀ ਕਈ ਹੋਰ ਭਰਜਾਈ ਗਈ, ਕਈ ਕੁਛ ਹੀ ਆਇਆ।
ਭਰਜਾਈ ਵੀ ਆਈ? ਫਿਰ ਵੇਲਾ ਕਿੱਡੀ ਚੰਗੀ, ਮੈਨੂੰ ਉਹਦੇ ਨੂੰ ਵੇਖ ਕੇ ਵੀ ਨੀ ਸਮਝ ਆਉਂਦੀ ਵੀ ਵੇਲਾ ਭਰਾ ਨਾਲ ਲੈ ਕੇ ਆਈ ਆ ਵੀ ਰੱਖੜੀ ਬੰਨ੍ਹ ਲੈ, ਮੇਰੇ ਨਾਲ ਕਿਉਂ ਨਹੀਂ ਆਇਆ।
ਹਾਂ ਹਾਂ, ਇਹਨੇ ਇੱਕ ਵਾਰੀ ਨਹੀਂ ਮੈਨੂੰ ਪੁੱਛਿਆ ਇੱਕ ਵਾਰੀ ਵੀ ਕੀ ਹੁੰਦਾ ਵੀ ਐਤਕੀ ਦੀਦੀ ਆਈ ਨਹੀਂ ਜਾਂ ਮੈਂ ਰੱਖੜੀ ਬੰਨਣੀ ਜਾਂ ਕਿੱਦਾਂ।
ਤੇ ਇਹਨੂੰ ਵੀ ਭੋਰਾ ਮੈਂ ਵੀ ਫੋਨ ਹੀ ਉਡੀਕਦੀ ਰਹੀ।
ਮੇਰਾ ਤਾਂ ਨਾ ਤੇ ਮੈਂ ਡਰਦੀ ਇਹਦੇ ਕੋਲ ਗੱਲ ਹੀ ਕਰਦੀ ਨੀ ਵੀ ਕੁੜੀ ਨੇ ਰੱਖੜੀ ਬੰਨਣ ਆਉਣਾ। ਤੈਨੂੰ ਪਤਾ ਸੁਭਾਅ ਤੇ ਕਿੱਦਾਂ ਦਾ ਕੀਤਾ ਨੇ, ਕਿਵੇਂ ਬੋਲਣਾ ਕਿਵੇਂ ਨਹੀਂ ਬੋਲਣਾ।
ਬਾਹਰ ਆਵਾਜ਼ ਆਊਗੀ। ਕੀ ਕਹਿੰਦੇ ਬੇਟਰ, ਹੋ ਗਿਆ ਕੰਮ ਕੁਮ ਸਾਰਾ?
ਕੰਮ ਕਾਹਦਾ ਕਰਨਾ?
ਮੱਝਾਂ ਮੁੱਝਾਂ ਚੋਲੀਆਂ?
ਕੀ ਹੋ ਗਿਆ ਤੈਨੂੰ? ਬਾਹਰ ਆਇਆ ਕਰਨਾ ਪੈਣਾ। ਕੀ ਇਹ ਬਾਹਰ ਆਇਆ ਕਰਨਾ?
ਕੋਈ ਨਹੀਂ, ਕੋਈ ਨਹੀਂ, ਰੌਲਾ ਪੈਣ ਦਿਆ। ਭੈਣ ਆਈ ਤੁਹਾਡੀ ਤੇ ਕਹਿੰਦੇ ਕੰਮ ਕੁਮ ਕਰ ਲਓ ਆਪਣਾ, ਰਾਤ ਨੂੰ ਬਣਾ ਲਿਓ ਰੱਖੜੀ, ਰੱਖੜੀ ਲੈ ਕੇ ਆਏ ਨੇ, ਠੀਕ ਆ?
ਚਲੋ ਮੇਰੇ ਚ ਲਾਵਾਂ ਮੈਂ ਇਹਨੂੰ।
ਕਿ ਐਡੀ ਕਾਹਦੀ ਕਾਹਦੀ ਮਿਲਣ ਦੀ ਦੱਸ।
ਦੱਸ।
ਕੋਈ ਨਹੀਂ, ਫਿਰ ਕੀ, ਮਿਲਿਆ ਹੀ ਮਿਲਿਆ ਵਾ, ਉਹ ਰਾਤ ਰਹਿਣਾ ਉਹਨਾਂ ਨੇ। ਤੁਸੀਂ ਆਪਣਾ ਕੰਮ ਕੁਮ ਕਰ ਲਓ, ਬਾਹਰ ਮੱਛਰ ਬੜਾ ਵਾ, ਫਿਰ ਕੀ ਲੱਗੇ ਰਹੋਗੇ ਇਕੱਲੇ, ਠੀਕ ਆ? ਤੇ ਬਾਅਦ ਚੋਂ ਮਿਲ ਲਿਓ ਉਹਨਾਂ ਨੇ, ਕੋਈ ਨਹੀਂ ਇੱਥੇ ਰਹਿਣਾ ਵਾ ਤੇ ਜੇ ਦਿਨ ਆ ਹੀ ਜਾਂਦੀ ਝੋਲਾ ਚੁੱਕ ਜੀ।
ਚੱਲ ਕੋਈ ਨਹੀਂ, ਮਿਲ ਤੇ ਲਵਾਂ ਮੈਂ ਮੁੜ ਕੇ ਬਾਅਦ ਚ ਰੱਖੜੀ ਤੇ ਜਦੋਂ ਮਰਜ਼ੀ ਬੰਨ ਲਈ।
ਕੋਈ ਨਹੀਂ ਮਿਲ ਲੈਂਦੇ, ਏਡੀ ਕਾਹਦਾ ਮਿਲਾਪ ਚੜਿਆ ਹੈ, 10 ਸਾਲਾਂ ਦੇ ਵਿਛੜੇ ਆ ਤੇ ਜੇ ਦਿਨ ਤੇ ਉਹਨੇ ਆਉਣਾ ਹੁੰਦਾ। ਤੇ ਜਾਓ ਆਪਣਾ ਕੰਮ ਕਰ ਲਓ ਪਹਿਲਾਂ ਜਾ ਕੇ ਬਾਹਰ ਜਿਹੜਾ ਕੋਈ ਰਹਿੰਦਾ। ਮੇਰੀ ਸੁਣ ਲੈ ਗੱਲ, ਜਿੰਨੇ ਚਿਰ ਮੈਂ ਫੋਨ ਨਹੀਂ ਨਾ ਕਰਦੀ ਤੁਸੀਂ ਘਰੇ ਨਹੀਂ ਆਉਣਾ, ਠੀਕ ਹੈ ਨਾ? ਨਹੀਂ ਤੇ ਆਪਣੀ ਲੜਾਈ ਹੋ ਜਾਣੀ ਜੋ। ਜਾ ਕੇ ਤੇ ਆਪਣਾ ਕੰਮ ਕੁਮ ਕਰ ਲਓ ਨਾ, ਰਾਤ ਰਹਿਣਾ ਵਾ, ਕਿਤੇ ਨਹੀਂ ਉਹਨਾਂ ਚਲੇ ਜਾਣਾ, ਇੱਥੇ ਹੀ ਰਹਿਣਾ ਉਹਨਾਂ ਨੇ, ਠੀਕ ਹੈ?
ਚੱਲ
ਕਿਤੇ ਨਹੀਂ ਰੱਖੜੀ ਭੱਜੀ ਚੱਲੀ, ਨਾਲੇ ਉਹ ਪੈਸਿਆਂ ਦੇ ਲੋੜ ਨੂੰ ਆ ਜਾਂਦੀ ਤੇ ਜੇ ਕਿਤੇ ਇੱਥੇ ਰੁੱਖਾਂ ਨੂੰ ਥੋੜੀ ਲੱਗੇ ਆ, ਜਦੋਂ ਜੀ ਕਰਦਾ 2000 ਰੁਪਏ ਦਾ ਨੋਟ ਫੜਾ ਦਿੰਦੇ ਜੋ। ਸਕੂਲੇ ਨਿਆਣੇ ਪੜ੍ਹਨ ਦੇ, ਫੀਸਾਂ ਤੇ ਤਰਨ ਨਹੀਂ ਦਈਆਂ ਨਿਆਣਿਆਂ ਦੀਆਂ। ਇਹਨੂੰ ਮੈਡਮ ਨੂੰ ਤੀਜੇ ਦਿਨ ਰਾਹ ਦੇਖ ਪੈਂਦਾ ਇੱਧਰ ਨੂੰ ਆਉਂਦਾ। ਅਜੇ ਤੇ ਇੱਕ ਆ, ਜੇ ਦੋ ਤਿੰਨ ਹੁੰਦੇ ਤੇ ਸਾਨੂੰ ਤਾਂ ਉਂਝ ਹੀ ਮਲੰਗ ਕਰ ਦੇਣਾ ਸੀ ਇਹਨਾਂ ਨੇ।
ਚੱਲ ਹੁਣ ਮੈਂ ਫਿਰ ਬਾਹਰ ਨੂੰ ਜਾਵਾਂ।
ਆਹੋ ਬਾਹਰ ਚੱਲ ਜਾਓ, ਆਹ ਵਾਲੇ ਬੂਹੇ ਥਾਣੀ ਜਾਇਓ, ਠੀਕ ਹੈ ਨਾ? ਉਹਦੇ ਸਾਹਮਣੇ ਉਹ ਬੈਠੀ ਹੈ ਤੇ ਆਣ ਕੇ ਮਿਲ ਲਿਓ। ਜਿੰਨ ਚਿਰ ਮੈਂ ਫੋਨ ਨਹੀਂ ਕਰਨਾ ਉਨ ਚਿਰ ਘਰੇ ਨਹੀਂ ਆਉਣੇ ਚਾਹੀਦੇ ਤੁਸੀਂ, ਠੀਕ ਆ? ਫੋਨ ਲੈ ਜਾਓ ਨਾਲ ਆਪਣਾ।
ਚੱਲ ਠੀਕ ਹੈ, ਉਦੋਂ ਮੈਂ ਇਹਨਾਂ ਨਾਲ ਮਿਲ ਲੈਂਦੇ।
ਨਹੀਂ ਕੁਦੇ ਨਹੀਂ ਮਿਲਾਪ ਚੜੇ, ਜਾਓ ਬਾਹਰ ਜਾਓ, ਮੈਂ ਆਪੇ ਫੋਨ ਕਰ ਦੂੰ ਜਦੋਂ ਮਿਲਣ ਦਾ ਟਾਈਮ ਹੋਊਗਾ।
ਚੱਲ ਮੈਂ ਉਹਨਾਂ ਦਾ ਪਾਣੀ ਪੂਣੀ ਢਾਲ।
ਖਲੋ ਜਾ, ਖਲੋ ਜਾ, ਇੱਕ ਮਿੰਟ ਖਲੋ ਜਾ, ਮੈਨੂੰ ਵੇਖ ਲੈਣ ਦਿਓ ਪਹਿਲਾਂ ਸਾਹਮਣੇ ਤੇ ਨਹੀਂ ਬੈਠੀ। ਅੱਛਾ ਲੰਘ ਜਾ, ਲੰਘ ਜਾ, ਉੱਧਰ ਗੱਲਾਂ ਲੱਗੀਆਂ ਮਾਵਾਂ ਧੀਆਂ ਚੁਗਲੀਆਂ ਤੇ ਲੱਗੀਆਂ ਹੋਈਆਂ ਮੇਰੀਆਂ।
ਮੰਮੀ ਮੇਰਾ ਕਿੱਥੇ ਵੀਰ? ਵੀਰ ਨਹੀਂ ਆਇਆ ਮੇਰੇ ਨਾਲ ਅੰਦਰ ਹੀ।
ਨਹੀਂ, ਮੈਂ ਤੇ ਆਪ ਸੋਚਣ ਡਈ ਆ ਟਾਈਮ ਬੜਾ ਹੋ ਗਿਆ। ਕੋਈ ਨਹੀਂ, ਕਿਤੇ ਕੰਮ ਕੁਮ ਕਰਦਾ ਹੋਣਾ ਤਾਂ ਸਵੇਰੇ ਤੇ ਅੰਮ੍ਰਿਤ ਵੇਲੇ ਨਾ ਚਾਹ ਪੀ ਕੇ ਬੰਨ੍ਹਦੀ ਵੀਰ ਨੂੰ ਰੱਖੜੀ।
ਨਾ ਮੰਮੀ, ਅੰਮ੍ਰਿਤ ਵੇਲੇ ਕਿੱਥੇ, ਮੈਂ ਟਾਈਮ ਵੇਖਣ ਡਈ, ਮੈਂ 5 ਵਜੇ ਤੁਰ ਪੈਣਾ ਵਾ।
ਫਿੱਟੇ ਹਾਲ ਤੇਰਾ, ਅੱਧੀ ਰਾਤ ਤੂੰ ਆਈ ਆ।
ਨਹੀਂ ਤੈਨੂੰ ਪਤਾ ਕੁੜੀ ਨੂੰ ਸਕੂਲ ਘੱਲਣਾ, ਕੁੜੀ ਨੂੰ ਸਕੂਲ ਕਿਹਨੇ ਘੱਲਣਾ ਵਾ?
ਦਿਮਾਗ ਖਰਾਬ ਤੇਰਾ, ਜ਼ਮਾਨਾ ਕਿੱਡਾ ਮਾੜਾ, ਅੱਧੀ ਰਾਤ ਕਿੱਧਰ ਤੂੰ ਨਿੱਕੀ ਜਿਹੀ ਕੁੜੀ ਲੈ ਕੇ ਤੁਰ ਕੇ ਜਾਏਗੀ?
ਮੈਂ ਤਾਂ ਕਦੇ ਦਾ ਤੁਰ ਪੈਣਾ ਸੀ, ਹੁਣ ਵੀਰ ਆਊਗਾ ਤੇ ਰੱਖੜੀ ਬੰਨੂ ਤੇ ਮੈਂ ਜਾਊਂਗੀ। ਭਾਬੀ ਵੀ ਨੀ ਬਾਅਦ ਚ ਆਈ।
ਹਾਂ ਹਾਏ, ਮੈਂ ਉਦੋਂ ਦੀ ਠੰਡੇ ਘਰਾਟੇ ਬੈਠੀ ਆ ਵੀ ਇਹਨੇ ਤੇ ਰਾਤ ਰਹਿਣਾ ਵਾ।
ਮੈਂ ਨਹੀਂ ਕਿੱਥੇ ਮੰਮੀ, ਭਾਬੀ ਕਿੱਥੇ ਚਲੇ ਗਈ? ਚਾਹ ਚੂਹ ਨਹੀਂ ਪਈ ਆ।
ਤੂੰ ਹੀ ਆਨੀ ਸੀ, ਬਚ ਕੇ ਬਚ ਕੇ, ਨਾ ਲੜੋ ਨਾ ਲੜੋ।
ਲੈ
ਲੈ ਵੇਖ ਲਾ, ਆਈ ਚਾਹ ਘੁੱਟ ਤੇਰੀ।
ਲੈ ਮੰਮੀ, ਮੈਂ ਘੜੀ ਘੜੀ ਆਉਣਾ ਵਾ। ਤੇ ਲੜੋਗੇ ਤੇ ਮੈਨੂੰ ਚੰਗਾ ਲੱਗੂਗਾ, ਆਖਣਾ ਇਹ ਆ ਗਈ ਤੇ ਲੜਾਈ ਕਰਦੀ।
ਤੇ ਵੇਖ ਵੇਖ ਪੰਮੋ, ਚਾਹ ਫੜਾਉਣ ਦਾ ਫਰਜ਼ ਤੇ ਉਹਦਾ ਬਣਦਾ ਕਿ ਨਹੀਂ ਬਣਦਾ? ਇਹ ਤਾਂ ਹੀ ਤਾਂ ਫਿਰ ਮੈਨੂੰ ਇਹਨਾਂ ਗੱਲਾਂ ਤੋਂ ਤਾਂ ਮੈਨੂੰ ਖਿਝ ਚੜ੍ਹਦੀ ਹੈ।
ਨਹੀਂ, ਮੈਂ ਇਹਨੂੰ ਕੀ ਕੀਤਾ, ਤੁਸੀਂ ਚਾਹ ਹੀ ਨਾ ਫੜੋ ਤੇ ਮੈਂ ਤਾਂ ਆਪ ਡੀਕਣ ਡਈ, ਮੇਰੇ ਤੇ ਜਾਣ ਦਾ ਵੇਲੇ ਜਾਂ ਰੋਟੀ ਨੂੰ ਚਾਹ ਤਾਂ ਪੀਣੀ।
ਤੂੰ ਨਾ, ਮੈਂ ਇਹਨੂੰ ਕਹਿੰਦੀ ਤੈਨੂੰ ਚਾਹ ਪਿਆਉਂਦੀ ਆ ਤੇ ਮੈਂ ਨਾ ਇੱਕ ਮਿੰਟ ਆਈ, ਮੈਨੂੰ ਕੰਮ ਹੈ ਥੋੜਾ ਜਿਹਾ।
ਕੰਮ ਨਾਲੇ ਵੀਰ ਕਿੱਥੇ? ਮੈਨੂੰ ਵੀਰ ਨਾਲ ਮਿਲਣੇ ਆਏ ਆ।
ਮੈਂ ਉਹਨੂੰ ਕਰ ਮੈਂ ਇਹਨੂੰ ਨਾ ਦੱਸੀ, ਮੈਂ ਉਹਨੂੰ ਫੋਨ ਕਰਨ ਲੱਗੀ ਆ। ਜਿੱਥੋਂ ਤੱਕ ਮੈਨੂੰ ਪਤਾ ਨਾ, ਇਹਨੇ ਕਿਤੇ ਉਹਨੂੰ ਆਖ ਦਿੱਤਾ ਹੀ ਫੋਨ ਕਰਕੇ ਵੀ ਘਰ ਨਾ ਆਈਂ। ਜਿੱਦਾਂ ਦਾ ਇਹਦਾ ਸੁਭਾਅ ਤੈਨੂੰ ਸਾਰਾ ਹੀ ਪਤਾ ਹੀ ਇਹਦਾ।
ਹੁਣ ਪਤਾ ਤੇ ਹੈਗਾ ਹੀ ਆ।
ਮੈਂ ਨਾ ਪਾਸੇ ਜਾ ਕੇ ਫੋਨ, ਤੇਰਾ ਫੋਨ ਹੈਗਾ?
ਆਹ ਮੈਂ ਵੀ ਫੋਨ।
ਲੈ ਮੈਨੂੰ ਫੋਨ ਦੇ ਦੇ, ਮੈਂ ਤੇਰੇ ਵੀਰ ਨੂੰ ਪਾਸੇ ਜਾ ਕੇ ਫੋਨ ਕਰੇ ਤੇ ਇਹਨੂੰ ਆਰੇ ਲਾਉਣੀ, ਤੈਨੂੰ ਚਾਹ ਪਿਆਊਗੀ।
ਆਹੋ, ਚਾਹ ਤੇ ਲੈ ਕੇ ਨਹੀਂ, ਮੈਂ ਕਦੇ ਦਾ ਡੀਕਣ ਡਈ ਆ ਤੇ ਮੈਨੂੰ ਚਾਹ ਪਾਣੀ ਨਹੀਂ ਕੋਈ।
ਹਾਂ, ਖਲੋ ਜਾ ਫਿਰ, ਏਦਾਂ ਕਰਦੀ। ਕੋਈ ਨਹੀਂ, ਖਲੋ ਜਾ, ਮੈਂ ਇਹਨੂੰ ਘਲਾਉਂਦੀ।
ਨਾਲੇ ਨਾ ਦੁੱਧ ਕੁੜੀ ਨੂੰ ਥੋੜਾ ਜਿਹਾ ਪਵਾ ਪਵਾ ਦਿਓ ਬਸ, ਮੇਰਾ ਪਿਓ।
ਕਹੀਂ ਨਹੀਂ, ਮੈਨੂੰ ਪਾ ਕੇ ਦਿੰਦੀ, ਕੋਈ ਨਹੀਂ।
ਇੱਥੇ ਕੀ ਝੁਣਕ ਝੁਣਕ ਲੱਗੀ ਆ? ਚਾਹ ਗੈਸ ਤੇ ਧਰੀ ਕਿ ਬਾਹਰ ਧੁੱਪੇ ਧਰੀ ਆ?
ਤੇ ਮੰਮੀ ਜੀ, ਤੁਹਾਡੇ ਸਾਹਮਣੇ ਹੀ ਧਰੀ ਹੈ।
ਕਿਹੜੇ ਵੇਲਿਆਂ ਦੀ ਕੁੜੀ ਆਈ, ਜੇ ਕਿਤੇ ਬੁਰਕੀ ਰੋਟੀ ਖਾਣੀ ਹੋਵੇ ਫਿਰ ਤਾਂ ਸਵੇਰੇ ਹੀ ਖਵਾਵੇਂਗੀ ਉਹਨੂੰ।
ਲੈ ਮੰਮੀ ਜੀ, ਹੁਣ ਤੁਹਾਡੇ ਸਾਹਮਣੇ ਹੀ ਚਾਹ ਧਰੀ, ਹੁਣ ਗੈਸ ਬਣਾਉਂਗੇ ਤੇ ਬਣਾਉਂਗੇ, ਤੇ ਮੈਂ ਬਾਂਹ ਡਾਹ ਦਾਂ ਆਪਣੀ, ਦੱਸ ਹੁਣ ਥੱਲੇ।
ਛੇਤੀ ਲਿਆ ਚਾਹ, ਬੋਲਣ ਲੱਗੀ ਤੇ ਉਤਰੀ ਕਿਤੇ ਜ਼ਬਾਨ ਗਿੱਠ ਲੱਗੀ। ਕਿਹੜੇ ਵੇਲੇ ਦੀ ਮੇਰੀ ਕੁੜੀ ਆਈ ਤੇ ਕਿਤੇ ਚਾਹ ਨਹੀਂ ਆਉਂਦੀ। ਵੇਖ ਕੇ ਅੰਤਰੀਆਂ ਸੱਤ ਤਿਉੜੀਆਂ ਤੇਰੇ ਮੱਥੇ ਤੇ ਪੈ ਜਾਂਦੀਆਂ। ਪਖੰਡ ਕਰਦੀ ਤੂੰ।
ਕੁੜੀ ਨੇ ਇੱਥੇ ਰਹਿਣਾ, ਕਿਤੇ ਨਹੀਂ ਕੁੜੀ ਚੱਲ ਚੱਲੀ।
ਕੁੜੀ ਨੇ ਕਿੱਥੇ ਰਹਿਣਾ? ਉਹ ਤੇ ਆਖਣ ਡਈ ਮੈਂ ਜਾਣਾ। ਨਾਲੇ ਮੁੰਡਾ ਕਿੱਥੇ ਗਿਆ ਵਾ?
ਮੈਨੂੰ ਕੀ ਪਤਾ, ਮੁੰਡਾ ਮੈਨੂੰ ਦੱਸ ਕੇ ਗਿਆ।
ਤੈਨੂੰ ਸਾਰਾ ਪਤਾ ਵਾ, ਜਿੱਡੇ ਚਲਿੱਤਰ ਤੈਨੂੰ ਆਉਂਦੇ ਨਾ, ਇੰਨੇ ਕਿਸੇ ਘੱਟ ਹੀ ਕਿਸੇ ਨੂੰ ਆਉਂਦੇ ਹੋਣੇ ਆ।
ਮੰਮੀ, ਤੁਸੀਂ ਵੀ ਹੱਦ ਕਰੀ ਜਾਂਦੇ, ਫਿਰ ਲੜਨ ਵਾਲੀਆਂ ਗੱਲਾਂ ਕਰਦੇ ਹੋ, ਫਿਰ ਆਖਦੇ ਤੁਸੀਂ ਮੇਰੇ ਅੱਗੇ ਬੋਲਦੀ ਹੈ।
ਹਾਂ, ਮੈਂ ਲੜਨ ਵਾਲੀਆਂ ਕਰਨੀਆਂ ਨੇ? ਜਦੋਂ ਮੇਰੀ ਕੁੜੀ ਆਉਂਦੀ ਤੂੰ ਏਦਾਂ ਹੀ ਕਰਦੀ ਬਿਲਕੁਲ ਕਰਦੀ।
ਤੇ ਤੁਸੀਂ ਖੁਦ ਬਣਾ ਲਿਆ ਕਰੋ ਚਾਹ, ਮੈਨੂੰ ਆਂਦੇ ਹੀ ਕਿਉਂ ਜੇ?
ਹਾਂ, ਤੇ ਤੇਰਾ ਮੂੰਹ ਵੇਖਣ ਨੂੰ ਲਿਆਂਦਾ ਵਾ। ਆਂਦੇ ਕਿਉਂ ਜੇ?
ਨਾਲੇ ਇੱਕ ਬੰਨੇ ਚਾਹ ਬਣਾਓ, ਨਾਲੇ ਗੱਲਾਂ ਕਰਾਓ ਇਹਨਾਂ ਕੋਲ। ਪਖੰਡ ਸੌ ਸੌ, ਕਦੀ ਬਿਸਕੁਟ ਨਹੀਂ ਹੈਗੇ, ਕਦੀ ਨਮਕੀਨ ਨਹੀਂ ਹੈਗਾ। ਚਾਹ ਪੋਤੀ ਨਹੀਂ ਲੰਘਦੀ ਕੁੜੀ ਨੂੰ, ਦੱਸ ਕੁੜੀ ਪਿੱਛੋਂ ਬਿਸਕੁਟ ਹੀ ਖਾਂਦੀ ਆਈ ਹੈ।
ਮੰਮੀ ਦਾ ਫੋਨ ਤੇ ਕਰਾਂ, ਮੁੰਡਾ ਹੈਗਾ ਕਿੱਥੇ? ਇੱਕ ਤੇ ਨੰਬਰ ਬੜੇ ਵੰਨ ਸਵੰਨੇ ਨਾਵਾਂ ਤੇ ਭਰ ਦਿੰਦੀ ਆ, ਨਾ ਕੋਈ ਸਮਝ ਲੱਗਦੀ ਨਾ ਕੁਛ। ਹਾਂ,
ਹੈਲੋ।
ਹੈਲੋ, ਕਿੱਥੇ ਆ ਮੁੰਡਿਆ ਤੂੰ?
ਮੈਂ ਇੱਥੇ ਪੈਲੀ 'ਚ ਗਿਆ।
ਪੈਲੀ 'ਚ ਗਿਆ ਵਾਂ ਤੇ ਕਿਹੜੇ ਵੇਲਿਆਂ ਦੀ ਤੇਰੀ ਭੈਣ ਘਰ ਆਈ ਆ ਤੇ ਉਹਨੇ ਰੱਖੜੀ ਬਣਾਉਣੀ ਆ ਤੇ ਤੂੰ ਘਰ ਆ ਜਾ। ਜਿਉਂ ਜਾਣਾ ਅੱਗੇ ਪਿੱਛੇ ਤੇ ਤਿੰਨ ਤਿੰਨ ਚਾਰ ਚਾਰ ਗੇੜੇ ਮਾਰ ਜਾਨਾ, ਹੁਣ ਤੂੰ ਜਿਉਂ ਗਿਆ ਤੇ ਕਿਤੇ ਘਰ ਨਹੀਂ ਆਇਆ।
ਤੂੰ ਨਹੀਂ ਤੇ ਉਹਨੇ ਰਾਤ ਨਹੀਂ ਰਹਿਣਾ?
ਤੇ ਕਿੱਥੇ ਰਹਿਣਾ ਉਹਨੇ? ਉਹਨੇ ਤੇ ਚਲੀ ਜਾਣਾ। ਉਹ ਤੇ ਕੁੜੀ ਵੱਡੀ ਘਰ ਛੱਡ ਕੇ ਆਈ, ਨਾਲ ਪ੍ਰਾਹੁਣਾ ਵੀ ਨਹੀਂ ਆਇਆ, ਕੱਲੀ ਆਈ ਆ। ਤੇ ਤੂੰ ਆ ਕੇ ਤੇ ਰੱਖੜੀ ਬਣਾ ਲਾ ਉਹਦੇ ਕੋਲੋਂ।
ਉਹਨੇ ਅੱਧੀ ਰਾਤ ਕਿੱਥੇ ਜਾਣਾ?
ਵੇ ਮੁੰਡਿਆ, ਜਾਣਾ ਵਾ, ਆਖੇ ਲੱਗ ਜਿਆ ਕਰੋ ਕਿਸੇ ਦੇ। ਕਿੱਥੇ ਆ? ਆ ਕੇ ਰੱਖੜੀ ਬਣਾ ਲਾ ਨਿਆਣੀ ਕੋਲੋਂ। ਰੱਖੜੀ ਬਣਾਉਣੀ ਤੇ ਭਾਰਾਂ ਤੇ ਪੈਂਦੇ ਰਹਿੰਦੇ ਜੇ ਤੁਸੀਂ ਅੱਗੋਂ।
ਨਹੀਂ, ਰਾਤ ਕਹਿਣ ਡਈ, ਕੁੜੀ ਕਹਿਣ ਡਈ ਉਹਨੇ ਰਾਤ ਰਹਿਣਾ ਇੱਥੇ ਹੀ ਉਹ।
ਅੱਛਾ, ਤੈਨੂੰ ਇਹਦਾ ਮਤਲਬ ਵੀ ਪਤਾ ਵਾ ਵੀ ਦੋ ਭੈਣ ਆਈ ਆ?
ਉਹ ਫੋਨ ਕੀਤਾ ਸੀ ਮੈਨੂੰ ਉਹਨੇ, ਆਂਦੀ ਆਈ ਹੈ ਤੇ ਮੈਂ ਹਾਂ ਆਂਦੀ ਰਾਤ ਰਹਿਣਾ।
ਤੇ ਤੈਨੂੰ ਸ਼ਰਮ ਨਹੀਂ ਮਾਸਾ ਵੀ ਆਉਂਦੀ? ਤੈਨੂੰ ਸ਼ਰਮ ਮਾਸਾ ਨਹੀਂ ਆਉਂਦੀ ਹੈ? ਜਦੋਂ ਦਾ ਉਹਨੇ ਫੋਨ ਕੀਤਾ ਤੇ ਬੰਦਾ ਘਰ ਆ ਜਾਂਦਾ ਵੀ ਮੇਰੀ ਭੈਣ ਆਈ ਆ। ਉਹ ਤੇ ਬਗਾਨੇ ਘਰੋਂ ਆਈ ਆ, ਉਹਨੇ ਤੇ ਨਹੀਂ ਕਰਨਾ। ਤੇ ਤੂੰ ਤੇ ਉਹਦਾ ਭਰਾ ਵਾ ਨਾ, ਤੈਨੂੰ ਤਾਂ ਮਾਸਾ ਭਰਾ ਸ਼ਰਮ ਚਾਹੀਦੀ ਕਿ ਨਹੀਂ? ਕਿਉਂ ਵੀ ਲਾਹ ਖਾਧੀ ਜੇ, ਵੇਚ ਖਾਧੀ ਜੇ ਦੋਵਾਂ ਜੀਆਂ ਨੇ?
ਨਹੀਂ, ਉਹ ਆ ਜਾਂਦਾ ਮੈਂ, ਉਹ ਮੈਨੂੰ ਕਹਿਣ ਡਈ ਵੀ ਰਾਤ ਰਹਿਣਾ ਮੈਂ।
5 ਮਿੰਟਾਂ 'ਚ ਤੂੰ ਇੱਥੇ ਘਰੇ ਆਉਣਾ ਚਾਹੀਦਾ, ਤੈਨੂੰ ਮੈਂ ਦੱਸ ਦਿੱਤਾ ਹੀ। ਨਹੀਂ ਤੇ ਅੱਜ ਬੜਾ ਸਿਆਪਾ ਪਊਗਾ।
ਚੱਲ
ਮੈਂ ਹਰ ਵਾਰੀ ਚੁੱਪ ਕਰ ਜਾਂਦੀ ਨਹੀਂ, ਮੈਂ ਐਰਕੀ ਨਹੀਂ ਕਰਨਾ। ਚੁੱਪ ਕਰਕੇ ਤੇ 5 ਮਿੰਟਾਂ 'ਚ ਘਰ ਆਉਣਾ ਚਾਹੀਦਾ ਤੂੰ।
ਚੱਲ ਆ ਗਿਆ, ਕੋਈ ਨਹੀਂ, ਆ ਗਿਆ।
ਆ ਜਾ, ਆ ਜਾ ਛੇਤੀ। ਤੇ ਜੇ ਮੇਰਾ ਨਾਂ ਲਿਆ ਨਾ ਆਪਣੀ ਘਰ ਦੀ ਕੋਲੇ ਵੀ ਮੈਨੂੰ ਮੰਮੀ ਨੇ ਫੋਨ ਕੀਤਾ, ਤੇ ਤੇਰੇ ਵੱਜਦੀਆਂ ਵੀ।
ਆ ਗਏ।
ਚੱਲ ਕੋਈ ਨਹੀਂ ਮੰਮੀ, ਏਦਾਂ ਹੀ ਆ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਜੀ।
ਤੂੰ ਕਿੱਧਰ ਦੀ ਆਈ?
ਮੈਂ ਤੇ ਕਦੇ ਦੀ ਆਈ ਆ ਤੇ ਮੈਂ ਉਡੀਕਣ ਡਈ ਤੇ ਸ਼ਾਮਾਂ ਪੈ ਗਈਆਂ, ਮੈਂ ਜਾਣਾ ਸੀ ਬਹਿ।
ਬਹਿ ਜਾ ਇੱਥੇ, ਬਹਿ ਜਾ।
ਅੱਛਾ, ਨਹੀਂ।
ਤੇ ਮੈਂ ਤੇ ਆਈ ਰੱਖੜੀ ਬੰਨਣ, ਮੈਂ ਕਿਹਾ ਚੱਲ ਬੰਨ੍ਹ ਆਵਾਂ, ਤੇ ਮੈਂ ਆਖਦੀ ਖਰੇ ਵੀਰ ਦੇਣ ਦੇ ਮਾਰੇ ਹੀ ਰੁਕ ਗਿਆ, ਮੈਨੂੰ ਤੇ ਵੀਰ ਦਿਖਿਆ ਹੀ ਨਹੀਂ।
ਔਨੀ ਦੇਣ ਦੇ ਮਾਰੇ ਨੇ ਕੀ ਲੁਕਣਾ ਵਾ?
ਹਾਂ, ਰਾਤ ਵੀ ਨਹੀਂ ਰਹਿਣਾ, ਮੈਂ ਚਲੇ ਜਾਣਾ, ਤੈਨੂੰ ਪਤਾ ਵਾ ਕੁੜੀ ਘਰੇ ਵਾ।
ਮੈਂ ਤਾਂ ਰਾਤ ਰਹਿਣਾ। ਕੁੜੀ ਨੂੰ ਸਾਂਭ ਲੈਣੀ ਪ੍ਰਾਹੁਣੇ।
ਤੇ ਨਹੀਂ ਛੋਟੀ ਨਾ।
ਚੱਲ ਕੁੜੀਏ, ਗੱਲਾਂ ਨਾ ਬਹੁਤੀਆਂ ਕਰ, ਸੂਰਜ ਛਿਪਦਾ ਜਾਂਦਾ, ਸੁੱਖੀ ਸਾਂਦੀ ਛਿਪੇ ਸੂਰੇ ਥੋੜੀ ਰੱਖੜੀ ਬੰਨ੍ਹਣੀ ਵੀਰ ਨੂੰ, ਬੰਨ ਵਿੱਚੋਂ।
ਆਹੋ, ਨਹੀਂ ਤੇ ਬੰਨ ਦਿੰਦੀ ਆ, ਲੈ ਆਓ ਇੱਥੇ ਨਾ ਪਾ ਕੇ। ਆ ਪਲੇਟ 'ਚ ਪਾ ਲਿਆਓ ਮੰਮੀ ਮਿੱਠਾ, ਮੈਂ ਰੱਖੜੀ ਨਾ ਫੜ ਲੈਣੀ ਆ।
ਲਿਆ ਆ, ਬੰਨ ਵੀਰ ਨੂੰ ਰੱਖੜੀ।
ਰੱਖੜੀ
ਇੱਕ ਤੇ ਆਇਆ ਲੇਟ ਤੇ ਇੱਕ ਤੋਂ ਸਾਰ ਸ਼ਾਮਾਂ ਪੈਂਦੀਆਂ ਜਾਂਦੀਆਂ, ਸੂਰਜ ਢਲਦਾ ਜਾਂਦਾ।
ਲੇਟ ਦਾ ਤੇ ਕੰਮ ਹੀ ਤੇ ਮੈਂ ਦੱਸ
ਕਿਤੇ ਭਾਬੀ ਨੇ ਨਹੀਂ ਕਹਿ ਡਰਦੇ ਤੇ ਨਹੀਂ ਚਲੇ ਗਏ?
ਸਾਰਾ ਪਤਾ ਮੈਨੂੰ ਜਿਹੜੇ ਦੇ ਕੰਮ, ਸਾਰਾ ਹੀ ਪਤਾ ਹੀ ਬਸ।
ਉਹ ਨਹੀਂ ਨਹੀਂ, ਨਾ ਕਹਿ।
ਹੁਣ ਤੈਨੂੰ ਮੈਂ ਕੀ ਦੱਸਾਂ।
ਚੱਲ ਕੋਈ ਨਹੀਂ ਮੰਮੀ, ਮਾੜਾ ਤੂੰ ਜ਼ਿਆਦਾ ਰੌਲਾ ਪਾਉਣੀ ਕੁੜੀ ਇਹ ਰੱਖੜੀ ਬੰਨੀ ਜਾਊਗੀ ਤੇ ਵਧੀਆ, ਤੇ ਨਾਲੇ ਆ ਜਾਂਦੇ ਮੰਮੀ ਉਹਦੇ ਬੰਦੇ ਵੀ ਰੌਲਾ ਪਾਉਂਦੀਆਂ, ਪਤਾ ਨਹੀਂ ਨਿੱਕੀ ਨਿੱਕੀ ਗੱਲ ਹੋਈ ਤੇ ਲੜਦੀਆਂ ਰਹਿੰਦੀਆਂ ਵਾ।
ਉਹ ਨਹੀਂ, ਮਾਤਾ ਵੀ ਖਾ ਕੇ ਨਾ ਬਲੈਡ ਦੀ ਗੋਲੀ, ਇਹਦੇ ਦਿਮਾਗ ਨੂੰ ਚੜੀ ਰਹਿੰਦੀ।
ਨਹੀਂ, ਭਾਬੀ ਨੂੰ ਵੀ ਆਖਿਆ ਕਰ ਤੂੰ, ਉਹਦੀ ਵੀ ਗਲਤੀ ਵਾ। ਕੱਲ ਮਾਤਾ ਦੇ ਨਾਲ ਦੁਬਾਰੇ ਵਿਆਹ ਕਰ।
ਉਹਨੂੰ ਵੀ ਮੈਂ ਨਾ, ਪਰ ਇਹ ਤੈਨੂੰ ਨਹੀਂ ਪਤਾ ਇੱਥੇ ਕੀ ਬਣਦਾ ਹੈ।
ਹੁਣ ਤੇ ਮੈਂ ਵੇਲਾ ਕਦੋਂ 4 ਘੰਟੇ ਹੋ ਗਏ, ਅਜੇ ਤੀਕ ਮੈਨੂੰ ਤੇ ਚਾਹ ਨਹੀਂ ਪਿਆਈ ਤੇ ਮੇਰਾ ਮੁੜਨ ਦਾ ਟਾਈਮ ਹੋ ਗਿਆ। ਰੋਟੀ ਕਿੱਥੇ ਖਵਾਉਣੀ? ਮੈਨੂੰ ਤੇ ਚਾਹ ਦਾ ਨਹੀਂ ਭਾ ਭਾੜਾ ਵੀ ਮੈਂ ਚਾਹ ਪੀ ਕੇ ਏਡੀ ਦੂਰੋਂ ਹੀ ਮੁੜ ਜੂੰਗੀ।
ਚਾਹ ਕੋਈ ਨਹੀਂ ਆਵੇ, ਚਾਹ ਬਣਾ ਨਹੀਂ ਦੀ ਚਾਹ।
ਨਾ ਚਾਹ ਕੀ ਦਾ, ਹਜੇ ਮੇਰਾ ਟਾਈਮ ਹੋ ਗਿਆ, 4-5 ਘੰਟੇ ਹੋ ਗਏ ਮੈਨੂੰ ਆਈ ਨੂੰ ਤੇ ਬਸ ਉੱਥੇ ਆ ਕੇ ਚੜ੍ਹਦੇ ਮੂੰਹ ਕਰਕੇ ਤੇ ਰੱਖੜੀ ਬੰਨੀ ਜਾਊਗੀ।
ਚਾਹ।
ਨਾਲੇ ਤੂੰ ਨਾ ਵੀਰ ਕੱਲ ਮਾਤਾ ਨੂੰ ਨਾ ਕਹੀ ਜਾਇਆ ਕਰ, ਉਹ ਤੇ ਆਪਣੀ ਤੇ ਮਾਂ ਵਾ ਹੈ, ਤੇ ਜੇ ਆਪਾਂ ਹੀ ਕਵਾਂਗੇ ਤੇ ਬਗਾਨੀ ਨੇ ਤੇ ਆਖਣਾ ਹੀ ਆਖਣਾ ਵਾ।
ਨਹੀਂ ਨਹੀਂ, ਮੈਂ ਇਹਨੂੰ ਵੀ ਕਹਿੰਦਾ, ਤੇਰੇ ਸਾਹਮਣੇ ਹੀ ਆ।
ਹਾਂ, ਨਹੀਂ ਨਹੀਂ, ਉਹ ਤੇ ਜ਼ਿਆਦਾ ਹੀ ਕੁਛ ਕਰਦੀ ਹੈ ਤੇ ਮੇਰੇ ਸਾਹਮਣੇ ਵੀ ਇਹਨੇ ਲਿਹਾਜ਼ ਰੱਖਿਆ, ਪੁੱਠਾ ਹੀ ਬੋਲਦੀ ਨਿੱਕੀ ਜਿਹੀ ਗੱਲ ਤੋਂ।
ਮੈਂ ਨੀ ਬੋਲਦਾ। ਉਹ ਇਹ ਏਦਾਂ ਹੀ ਇਹਨਾਂ ਦਾ ਨਾ ਵੇ ਵੇ ਕੇ ਨਾਲ ਸੀਰੀਅਲ ਜਿਹਦੇ ਇਹਨਾਂ ਦੇ ਦਿਮਾਗ ਨੂੰ ਨਾ ਹਵਾ ਲੱਗੀ ਦੋਵਾਂ ਦੀ।
ਆਹੋ, ਸਹੀ ਗੱਲ ਹੈ।
ਉਦਾਂ ਹੀ ਕਰੀ ਜਾਂਦੀਆਂ ਬਸ, ਕੰਮ ਕੁਮ ਧੰਦਾ ਤੇ ਕੋਈ ਹੈ ਨਹੀਂ।
ਲੈ ਭੈਣ ਭਰਾਵਾਂ ਦੀ ਗੱਲਾਂ ਨੀ ਮੁੱਕਣ ਡੀਆਂ, ਤਾਂ ਹੋ ਜਾ, ਰੱਖੜੀ ਬੰਨ ਵੀਰ ਨੂੰ, ਲੈ ਫੜ ਮਿੱਠਾ।
ਲੈ ਕੋਈ ਨਹੀਂ, ਇਹਨੂੰ ਮੈਂ ਚਾਰ ਦਿਨ ਕਰਕੇ ਨਾ ਬੰਨ ਦਿੰਦੇ ਆ।
ਆਹੋ, ਬੰਨ ਦੇ।
ਚੱਲ ਇਹਨੂੰ ਵੀ ਮੈਂ ਕਰਕੇ ਨਾ ਬੰਨ ਦਿੰਦੀ ਰੱਖੜੀ। ਲਿਆ ਘਰ ਬੋਲ ਸੱਜੇ।
ਛੇਤੀ ਕਰ।
ਆਹੋ।
ਆਹ ਕਿੱਡੀ ਸੋਹਣੀ ਭੈਣ ਰੱਖੜੀ ਲਿਆਈ ਹੈ।
ਕਿੱਥੇ ਆ ਮੈਂ ਤੇ ਵਾਰਸ ਫਤਿਹ ਦੀ ਵੀ ਲਿਆਈ ਹਾਂ, ਮੈਂ ਕਿਹਾ ਚੱਲ ਉਹਨਾਂ ਦੀ ਵੀ ਲੈ ਜਾਂਦੀ ਨਾ, ਭੂਆ ਸਾਡੀ ਨਹੀਂ ਲੈ ਕੇ ਆਈ।
ਬਾਹਰ ਖੇਡਣ ਗਏ ਨਹੀਂ, ਉਹਨਾਂ ਦੀ ਬਣਦੀ ਸੀ ਤੇ ਮੁੜ ਕੇ ਉਹਨਾਂ ਦੀ ਮਾਂ ਗੁੱਸਾ ਕਰੂ।
ਆਹੋ, ਉਹੀ ਤੇ ਮੈਂ ਇੱਥੇ ਆਖਣ ਡਈ, ਮੈਂ ਸੁੱਕੀ ਸਾਂਦੀ ਖਰੇ ਲਿਆਉਣ ਦੀ ਮਾਰੀ ਨੇ ਨੀ। ਤੇ ਨਾਲੇ ਉਹਨਾਂ ਦਾ ਤੇ ਬਣਦਾ, ਚੱਲ ਨਿਆਣਿਆਂ ਦੀ ਰੀਝ ਚਾਅ ਪੂਰੀ ਹੋ ਜਾਂਦੀ ਹੈ।
ਹਾਂ। ਹਾਂ ਹਾਂ।
ਮੈਂ ਤਾਂ ਆਖਿਆ ਰਾਤ ਰਵੇਂਗੀ ਤੂੰ।
ਮੇਰਾ ਰਾਤ ਤੈਨੂੰ ਪਤਾ ਸਰਦਾ ਨਹੀਂ, ਲੈ ਮਿੱਠਾ ਖਾ ਲਾ, ਮਿੱਠਾ ਖਾ ਲਾ। ਬਹਿ ਜਾ ਮਾਤਾ ਤੂੰ ਵੀ।
ਕੋਈ ਨਹੀਂ, ਬੈਠੀ ਮੈਂ। ਜਾਵੇ ਭੈਣ ਨੂੰ ਲਿਆ ਕੇ ਦੇ ਕੁਛ ਹੁਣ।
ਕੋਈ ਨਹੀਂ ਮੰਮੀ।
ਹਾਂ ਵੀ ਜਾਣਾ ਵਾ ਫਿਰ, ਤੂੰ ਫਿਰ ਛੇਤੀ ਚੱਲ ਗਈ ਸੀ ਜਾਣਾ।
ਨਹੀਂ ਨਹੀਂ, ਕੋਈ ਨਹੀਂ, ਕਿਉਂ ਨਹੀਂ? ਬਥੇਰਾ ਰੱਬ ਦਾ ਦਿੱਤਾ ਵਾ, ਕਿਹੜੀ ਚੀਜ਼ ਦੀ ਕਮੀ ਹੈ?
ਆਹੋ, ਬਥੇਰਾ। ਲੈ ਤੇ ਮੰਮੀ ਮੈਂ ਕਿਤੇ ਲੈ ਨਹੀਂ ਆਈ ਹਾਂ, ਫਿਰ ਤੈਨੂੰ ਪਤਾ ਨਹੀਂ ਵਾ।
ਇਹ ਲੈਣ ਦਾ ਬੰਦਾ ਨਹੀਂ ਭੁੱਖਾ ਹੁੰਦਾ, ਇਹ ਰਿਵਾਜ ਹੁੰਦਾ, ਭੈਣਾਂ ਨੂੰ ਖਾਲੀ ਥੋੜੀ ਮੋੜ ਦਈਦਾ।
ਤੂੰ ਕਿੱਥੇ ਹੈ ਪ੍ਰੀਤ? ਮੈਂ ਵੇਖੀ ਨਹੀਂ।
ਨਹੀਂ, ਉਹਦਾ ਤਾਂ ਨਾਂ ਹੀ ਨਾ ਮੇਰੇ ਕੋਲ ਹੈ। ਜੇ ਬਹਿਣਾ ਹੀ ਘੜੀ ਤੇ ਬਹਿ, ਮੈਂ ਤੈਨੂੰ ਚਾਹ ਪਿਆ ਦੇਣੀ ਤੇ ਤੈਨੂੰ ਲਿਆਂਦਾ ਵਾ।
500 ਦਾ ਦੇਣਾ, ਮੇਰੇ ਖਰਚੇ ਗਏ ਨੇ ਹਜ਼ਾਰ।
ਇਹ ਕੀ ਕਰਨ ਲੱਗੇ ਆ? ਤੁਸੀਂ ਆਪ ਗਏ ਘਰੇ? ਮੈਂ ਤੇ ਆਖਿਆ ਇਹ ਘਰੇ ਬਾਹਰ ਹੀ ਆ। ਤੇ ਆਹ ਕਿੱਧਰ 1000 ਰੁਪਏ ਕੱਢੀ ਜਾਂਦੇ?
ਓਏ ਉਹ ਕਹਿੰਦੇ ਕੁੜੀ ਕੁੜੀ ਨੂੰ ਦੇਣਾ ਸੀ।
ਕਿਹੜੀ ਕੁੜੀ ਨੂੰ ਦੇਣਾ? ਇੰਨੇ ਪੈਸੇ ਵਾਰਾ ਖਾਂਦੇ? ਦੱਸ, ਤੁਸੀਂ ਵੀ ਹੱਦ ਕਰੀ ਜਾਂਦੇ। 500 ਰੁਪਈਆ ਬਥੇਰਾ ਹੁਣ, ਪਹਿਲੀ ਗੱਲ ਤਾਂ 200 ਹੀ ਬਥੇਰਾ ਵਾ।
ਚੱਲ ਬਸ ਕਰ, ਕੀ ਖੱਪ ਪਈ ਤੂੰ।
ਵੇਖ ਲਾ, ਇੰਨੇ ਇੰਨੇ ਪੈਸੇ ਵਾਰਾ ਖਾਂਦੇ, ਦੋ ਨਿਆਣੇ ਸਕੂਲੇ ਜਾਂਦੇ ਕਿ ਸੋਚ ਲਿਆ ਕਰੋ, ਲੋਕਾਂ ਨੂੰ ਦਾਨੀ ਬਣੇ ਰਹਿੰਦੇ ਜੋ।
ਤੂੰ ਫੀਸ ਦਾ ਨਹੀਂ ਲੈਣੀ?
ਆ 500 ਰੁਪਈਆ ਦੋ, ਇੰਨੇ ਨਹੀਂ ਦੇ ਦੇ ਦੋ, ਮੰਨੋ ਮੇਰੀ, ਆਖੇ ਲੱਗੋ, ਇੰਨੇ ਪੈਸੇ ਨਹੀਂ ਵਾਰਾ ਖਾਂਦੇ ਆਪਾਂ ਨੂੰ। ਪਹਿਲੀ ਗੱਲ ਤਾਂ 200 ਹੀ ਚਾਹੀਦਾ। ਕੀ ਉਹ ਲੈ ਕੇ ਆਈ? 20 ਦੇ ਜਲੇਬ ਨਹੀਂ ਲੈ ਕੇ ਆਈ ਉਹ, ਤੇ ਦਹਾਂ ਦੀ ਰੱਖੜੀ ਲੈ ਆਈ।
ਉਹ ਚੱਲ ਬਹਿ ਉੱਥੇ। ਵੇ ਤੂੰ ਦਾਰ ਦੀ
ਵੇਲਾ ਕੋਈ ਨਹੀਂ, ਫਿਰ ਉਹਦੀਆਂ ਹੀ ਪੱਕੀਆਂ ਖਾਓਗੇ, ਰੱਖ ਲਓ ਉਹਨੂੰ ਇੱਥੇ ਹੀ ਹੁਣ। ਮੈਂ ਵੀ ਨਹੀਂ ਹੁਣ ਪਕਾ ਕੇ ਦੇਣੀਆਂ।
ਤੂੰ ਤੇ ਬੜੀਆਂ ਲਾ ਕੇ ਦੇਣ ਦੀ ਮੁੱਕੀਆਂ ਹੈ।
ਮੈਂ ਵੀ ਨਹੀਂ ਆਉਣਾ ਬਾਹਰ, ਬਣਾ ਕੇ ਤੇ ਪਿਆਓ ਚਾਹ ਉਹਨੂੰ।
ਰਹਿਣਾ ਕੀ ਹੈ, ਮੈਂ ਤੈਨੂੰ ਪਤਾ ਨਹੀਂ ਸਕਦਾ। ਤੈਨੂੰ ਪਤਾ ਨਾਲੇ ਤੂੰ ਕੁਝ ਕੁਝ ਕਰੀ ਜਾਂਦੀ ਹੈ ਤਾਂ ਕੀ ਹੈ, ਗੱਲ ਗੱਲ ਤੇ ਜਦੋਂ ਲੜਦੀ ਮੇਰਾ ਮਨ ਜਿਹਾ ਚਿੱਤ ਜਿਹਾ ਨਹੀਂ ਕਰਦਾ।
ਚੱਲ ਕੋਈ ਨੀ।
ਭਾਜੀ ਰਹਿਣ ਦੇਣੇ ਸੀ ਤੂੰ ਪੈਸੇ, ਤੈਨੂੰ ਤੇ ਆਖਿਆ ਵੀ ਪੈਸੇ
ਉਹ
ਕਿੰਨੇ ਦਿੱਤੇ ਆ?
ਦੱਸ ਕਿੱਥੇ ਰੱਖਣ ਦੇ।
ਪੈਸੇ ਸਾਗਨ ਹੁੰਦਾ ਵਾ।
ਕਿੰਨੇ ਦਿੱਤੇ?
ਥੋੜੇ ਦੇ ਦਿੰਦਾ, ਥੋੜੇ ਰੱਖ
ਲੈ ਨੀ ਨਾ ਨੀ, ਕਿੱਡੇ ਸੋਹਣਾ ਤੇਰੇ ਵੀਰ ਨੇ ਚਾਵਾਂ ਨਾਲ ਵੇ ਤੂੰ ਕਿੰਨੇ ਸਿਰ ਤੇ ਕਿੱਡਾ ਸੋਹਣਾ ਸ਼ਗਨ ਪਾਇਆ ਅੱਗੋਂ। ਇਵੇਂ ਨੀ ਕਰੀਦਾ ਹੁੰਦਾ।
ਚੱਲ ਥੋੜੇ ਦੇ ਦਿੰਦੀ, ਮੈਂ ਨਹੀਂ
ਨਹੀਂ ਕੋਈ ਨੀ, ਜੋ ਵੀਰ ਦਿੰਦੇ ਰੱਖ ਲਈਦਾ ਹੁੰਦਾ ਵਾ।
ਚੱਲ ਕੋਈ ਨੀ ਗਾ।
ਹਾਂ।
ਤੇ ਕਿੱਥੇ ਮੈਂ ਉਹਨਾਂ ਨੂੰ ਵੀ ਬੰਦ ਕੇ ਬਾਅਦ ਚ ਉਹਨਾਂ ਨੂੰ ਤੇ ਫਿਰ ਮੈਂ ਮੁੜਨ ਦਾ ਨਾਂ ਲਵਾਂ।
ਉਹ ਉਹ ਬਾਹਰ ਖੇਡਣ ਗਏ ਨੇ? ਕਿੱਥੇ ਮੁੰਡੇ ਮੁੰਡੇ ਤੇਰੇ?
ਮੈਂ ਖੇਡਣ ਗਿਆ ਹੀ ਮੈਨੂੰ ਲੱਗਦਾ।
ਐਡੇ ਗੱਡੀ ਤੇ ਬੁੱਢ ਤੇ ਬੰਦੇ ਨੇ।
ਤੇ ਮੈਨੂੰ ਐਂ ਕਰੋ ਕਿ ਦੇਰੀ ਨਾ ਕਰੋ, ਮੈਨੂੰ ਘੁੱਟ ਘੁੱਟ ਚਾਹ ਪਿਆ ਦੇ। ਕਿੱਥੇ ਪ੍ਰੀਤ ਨਹੀਂ ਆਈ ਤੇ ਭਾਬੀ ਨੂੰ?
ਜਾਂ ਮੈਂ ਤੈਨੂੰ ਲੈ ਆਇਆ ਫੜ ਕੇ ਚਾਹ।
ਪਿਆਈ ਕੁੜੀ ਚਾਹ ਮੋਹ ਮੰਗਣ ਡਈ ਵੇਲਾ।
ਚੱਲ ਤੂੰ ਹੀ ਫੜ ਲੈ ਚਾਹ।
ਮੈਂ ਕਿਹਾ ਚੱਲ
ਮੈਂ ਤੇ ਫਿਰ ਪਿਆਉਂਗੀ ਉਹਨੂੰ, ਹਾਰ ਸ਼ਿੰਗਾਰ ਨੂੰ ਸੀ ਅੰਦਰ ਹੀ ਰੱਖਿਆ ਕਰ ਚੰਗਾ। ਉਹਨੂੰ ਨਾ ਮਾੜੀ ਚੰਗੀ ਤੂੰ ਕਵੀਂ, ਜੇ ਮੈਂ ਕਹਿੰਦੀ ਤਾਂ ਤੂੰ ਆਨਾ ਵੀ ਤੂੰ ਰੌਲਾ ਪਾਉਣੀ।
ਉਹ ਚੱਲ ਬਸ ਕਰ।
ਲੈ ਬਸ ਆਈ ਸੋਨਾ ਕੁੜੀਏ।
ਚੱਲ ਕੋਈ ਨੀ ਮਾਤਾ, ਉਹ ਹੀ ਆ।
ਜੇ ਉਹਨੂੰ ਕਹੀਦਾ ਉਹ ਨਾਸਾਂ ਹੀ ਟੱਡਦੀ ਜੇ ਵੀ।
ਕੋਈ ਤਾਂ ਉਹ ਵੀ ਵਿਚਾਰਾ ਕੀ ਕਰੇ, ਉਹ ਫਸਿਆ। ਜੇ ਤੁਹਾਨੂੰ ਕਹਿੰਦਾ ਤਾਂ ਤੇ ਜੇ ਉਹਨੂੰ ਕਹਿੰਦਾ, ਤੁਹਾਨੂੰ ਪਤਾ ਤਾਂ ਹੈਗਾ ਉਹ ਫਸਿਆ ਵਾ।
ਪਰ ਨਹੀਂ, ਉਹਨੂੰ ਜ਼ਿਆਦਾ ਭੂਏ ਚੜਾਈ ਇਹਨੇ।
ਚੱਲ ਕੋਈ ਨੀ ਮਾਤਾ, ਤੂੰ ਵੀ ਚੁੱਪ ਕਰਿਆ ਕਰ, ਰੌਲਾ ਨਾ ਪਾਇਆ ਕਰ। ਫੇਰ ਕੀ ਕਰੇ?
ਤੈਨੂੰ ਤਾਂ ਦੱਸਣ ਡਿਆ ਹੁਣ, ਇਹ ਖਾ ਲੈਣੀਆਂ ਗੋਲੀਆਂ ਵਾਸਤੇ ਉੱਠ ਕੇ।
ਕੋਈ ਨਾ, ਕੀ ਆਉਣਾ ਘੜੀ ਦੀ ਘੜੀ, ਮੇਰਾ ਚਿੱਤ ਨਹੀਂ ਕਰਦਾ, ਮੈਂ ਨਹੀਂ ਪਰ ਨਹੀਂ ਕੀ ਸਾਰਿਆਂ ਨੇ ਗੁੱਟਾਂ ਤੇ ਰੱਖੜੀਆਂ ਬੰਨਣੀਆਂ।
ਪਹਿਲਾਂ ਬੰਦੇ ਨਸ਼ਾ ਕਰਦੇ ਹੁੰਦੇ ਨਾ, ਹੁਣ ਤੜਕੇ ਇਹਨਾਂ ਨੇ ਘੇਰ ਲੈਣੇ ਪੱਤੇ। ਕਿਸੇ ਦਾ ਗੋਡਾ ਦੁਖਦਾ ਹੀ, ਕਿਸੇ ਦਾ ਮੋਢਾ ਦੁਖਦਾ ਹੀ ਫਿਰ।
ਉਹ ਵੀ ਕਈ ਕੁਛ ਵਿੱਚ ਪਾਉਂਦੇ, ਉਹ ਕਿਹੜੀਆਂ ਚੰਗੀਆਂ ਬਣਦੀਆਂ ਦਵਾਈਆਂ।
ਇਹਨਾਂ ਨੇ ਚੜੀਆਂ ਦਿਮਾਗ ਨੂੰ, ਹੋਰ ਕੁੱਖ ਨਹੀਂ ਆਇਆ।
ਤੇ ਪ੍ਰੀਤ ਅੰਦਰੇ ਲੰਮੇ ਪਈ ਹੈ?
ਉਹ ਵੀ ਨਾਸਾਂ ਹੀ ਮੁੱਕੀਆਂ ਮਾਰਦੀ ਮੇਰੇ ਕੋਲ ਕਰਦੀ।
ਚੱਲ ਕੋਈ ਨੀ ਗਾ, ਕਹਿਣਾ ਕਾਹਨੂੰ ਆ ਕੁਛ, ਦੁੱਖ ਸੁੱਖ ਬੰਦੇ ਨਾਲ ਕੋਈ ਭੈਣ ਕਰਾ ਗਈ।
ਚਾਹ ਚਾਹ ਪੀ ਤੂੰ ਤੇ ਮੈਂ ਚੱਲਿਆ।
ਆਹੋ, ਮੈਂ ਚਾਹ ਪੀ ਲਈ ਆ, ਫਿਰ ਨਾ ਮੈਂ ਚਲੇ ਜਾਣਾ, ਚੰਗਾ।
ਤੂੰ ਕਹੀਂ ਮਿਲ ਕੇ ਜਾਵੀਂ।
ਤੂੰ ਵੇਖੀ ਦਲਜੀਤ ਨਹੀਂ ਆਉਂਦਾ।
ਫੜ ਚਾਹ ਪੀ।
ਲੈ ਨਾ ਕਰਿਆ ਕਰ ਮਾਤਾ ਤੂੰ, ਉਹ ਵੀ ਦੁਖੀ ਹੋਇਆ ਵਾ, ਹੁਣ ਦੁਖੀ ਹੋਇਆ ਵੀ ਚਲੇ ਗਿਆ, ਤੈਨੂੰ ਪਤਾ ਤਾਂ ਹੈਗਾ ਵਾ ਉਹ ਕਿਹੜਾ ਸੁਣਦੀ ਹੈ।
ਫਿਰ ਮੈਂ ਕਿਹਨੂੰ ਦੱਸਾਂ, ਦੱਸ ਮੈਂ ਕਿਹਨੂੰ ਦੁੱਖ ਦੱਸਾਂ?
ਮੰਨਦੀ ਆ ਮਾਤਾ ਵੀ ਕਿਹਨੂੰ ਦੱਸਣਾ, ਤੈਨੂੰ ਪਤਾ ਫਿਰ ਉਹ ਤੇ ਆਪਣਾ ਵਿਚਾਰਾ ਨਿਆਣਾ ਹੋਇਆ। ਫਿਰ ਕੀ ਕਰਨਾ ਜੇ ਉਹ ਨਾ ਆਖੇ ਲੱਗੂ ਤਾਂ ਉਹਨੇ ਕੀ ਕਰ ਲੈਣਾ?
ਉਹ ਤਾਂ ਚੰਗਾ ਹੀ ਵਿਚਾਰਾ, ਜਿੱਦਾਂ ਕਹਿੰਦੀ ਮੰਨ ਵੀ ਲੈਂਦਾ ਵਾ ਉਹਦਾ ਮੇਰੀ ਗੱਲ।
ਆਹੋ, ਤੇ ਫਿਰ ਤੁਸੀਂ ਇਹਦੇ ਮੂੰਹ ਵੱਲ ਵੇਖਿਆ ਕਰੋ, ਤੁਹਾਨੂੰ ਕੀ ਲੋੜ, ਜੋ ਕਰਦੀ ਕਰੀ ਜਾਣ ਦਿਆ ਕਰੋ।
ਚਲ ਠੀਕ, ਮੈਂ ਨਹੀਂ ਅੱਜ ਤੋਂ ਬਾਅਦ ਬੋਲਦੀ।
ਆਹ ਤੂੰ ਨਾ ਕਿਹਾ ਕਰ।
ਜਦੋਂ ਤੇਰਾ ਵੀਰ ਚੰਗਾ, ਮੈਂ ਇਹਨੂੰ ਕੀ ਲੈਣਾ, ਵਰਤਣਾ ਤਾਂ ਤੇਰੇ ਵੀਰ ਨੇ ਹੀ ਆ।
ਉਹੀ ਨਾ,
ਹੁਣ ਭਾਵੇਂ ਵੇਲਾ ਨੇ ਰੋਕਿਆ ਹੀ ਹੋਵੇ, ਉਹਨੇ ਪਰ ਆਪਾਂ ਤੈਨੂੰ ਸੋਹਣਾ ਵਿਹਾਰ ਦੇਤਾ ਵਾ।
ਉਹੀ ਉਹੀ ਨਾ ਵੀ ਮੈਂ ਫਿਰ ਵੀ ਚੱਲ ਰੱਖੜੀ ਉੱਦਾਂ ਹੀ ਗਈ ਸੀ, ਗੁੱਟ ਤੇ ਬੰਨ ਕੇ ਗਈ ਆ ਵੀ ਚੱਲ ਕੋਈ ਨਹੀਂ ਹੈ।
ਹਾਂ,
ਤੇ ਤੈਨੂੰ ਪਤਾ ਬਗਾਨੀਆਂ ਤਾਂ ਕਰਦੀਆਂ ਹੀ ਹੁੰਦੀਆਂ ਵਾਂ। ਇੰਨਾ ਕੁ ਹੁੰਦਾ ਹੀ ਰਹਿੰਦਾ ਵਾ, ਤੁਸੀਂ ਥੋੜੇ ਜਿਹਾ
ਪਰ ਨਹੀਂ ਏਦਾਂ ਚਾਹੀਦਾ, ਜੇ ਇਹ ਜਾਵੇ ਇਹਦੀ ਭਰਜਾਈ ਏਦਾਂ ਕਰੇ ਫੇਰ ਹੈ।
ਹੁੰਦਾ ਤਾਂ ਹੈਗਾ ਹੀ। ਉਹਦੀ ਤੇ ਭਰਜਾਈ ਤੁਸੀਂ ਆਪੇ ਦੱਸਣੇ ਵੀ ਕਿੱਡੀ ਚੰਗੀ ਇੱਥੇ ਲਿਆ ਕੇ ਤੇ ਫਿਰ ਮੱਤ ਆਉਣੀ ਤੇ ਫਿਰ ਆਪੋ ਹੀ ਆ ਜਾਣੀ। ਵੇਖਿਆ ਹੀ ਵੀ ਚੱਲ ਮੇਰੀ ਭਰਜਾਈ ਮੇਰੀ ਬਣਾ ਕੇ ਏਦਾਂ ਹੀ ਆ ਸਾਰਿਆਂ ਨੂੰ।
ਚੱਲ ਖਸਮਾਂ ਨੂੰ ਖਾ ਲਓ। ਮਹਾਰਾਜ ਮੁੰਡੇ ਦੀਆਂ ਉਮਰਾਂ ਲੰਮੀਆਂ ਕਰੇ, ਤੇਰੇ ਘਰ ਵਰਤਦਾ ਰਵੇ, ਤੇਰੇ ਕੋਲ ਆਉਂਦਾ ਜਾਂਦਾ ਰਵੇ।
ਆਪੇ ਇੱਕ ਨਾ ਇੱਕ ਦਿਨ ਸਮਝ ਆ ਜੂਗੀ ਏਦਾਂ ਕਰਦੀ।
ਚੱਲ ਜੇ ਤੂੰ ਨਹੀਂ ਨਾ ਰਹਿਣਾਗਾ ਤੇ ਚਾਹ ਪੀ ਫਿਰ ਜਾ, ਪਹਿਲੀ ਗੱਲ ਤਾਂ ਤੂੰ ਰਹਿ।
ਆਹੋ ਆਹੋ, ਨਹੀਂ ਮੈਂ ਨਾ ਚਲੇ ਜਾਣਾ ਵਾ, ਤੈਨੂੰ ਪਤਾ ਰਿਹਾ ਨਹੀਂ ਮੇਰਾ ਘਰ ਸਿੱਧੀ ਸਿੱਧੀ ਗੱਲ।
ਚੱਲ ਪਹਿਲਾਂ ਭਰਜਾਈਆਂ ਭਾਵੇਂ ਲੱਖ ਮਾੜੀਆਂ ਹੋਣ, ਪਰ ਭਰਾ ਨਹੀਂ ਮਾੜੇ ਹੁੰਦੇ। ਭਰਾਵਾਂ ਨੂੰ ਤਾਂ ਪਤਾ ਰਲ ਕੇ ਜੰਮੇ ਨਾਲ ਮੇਰੀ ਭੈਣ, ਖੂਨ ਦੇ ਰਿਸ਼ਤੇ ਨਹੀਂ ਮਾੜੇ ਬਣ ਜਾਂਦੇ। ਇਹ ਬਗਾਨੇ ਘਰੋਂ ਆ ਕੇ ਮਾੜਿਆਂ ਬਣਾਉਂਦੀਆਂ, ਭੈਣ ਭਰਾਵਾਂ 'ਚ ਪਾੜਕ ਪਾ ਦਿੰਦੀਆਂ।
ਸਹੀ ਗੱਲ ਹੈ।
ਹਾਂ, ਇਹ ਜਿਹੜੀਆਂ ਬਗਾਨੀਆਂ ਧੀਆਂ ਇਹ ਪਾੜਕ ਪਾ ਦਿੰਦੀਆਂ। ਸਦਾ ਸਦਾ ਦਿਨ ਇੱਕੋ ਜਿਹੇ ਨਹੀਂ ਰਹਿੰਦੇ। ਨਾਲੇ ਸਿਆਣੇ ਕਹਿੰਦੇ ਆ, ਪੰਜੇ ਨੌ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਨਾਲੇ ਮੈਂ ਭਰਜਾਈਆਂ ਪਿੱਛੇ ਲੱਗ ਕੇ ਭਰਾਵਾਂ ਨੂੰ ਥੋੜੀ ਛੱਡ ਦਈਦਾ ਵਾ, ਭਰਾਵਾਂ ਨੂੰ ਰੱਖੜੀ ਬੰਨਣੀ ਚਾਹੀਦੀ ਆ।
ਛੱਡ ਦਈਦਾ ਹੁੰਦਾ ਏ, ਬੰਨਣੀ ਚਾਹੀਦੀ ਆ।
ਸੁੱਖ ਸੁੱਖਾਂ ਦਾ ਦਿਨ ਹੁੰਦਾ ਵਾ ਇਹ ਵੀ ਤੇ ਭੈਣ ਭਰਾ ਦਾ ਪਿਆਰ ਵਾ ਆਪਣਾ ਧਾਗਾ।
ਹਾਂ, ਸੁੱਖ ਸੁੱਖ ਮੰਗਣੀ ਚਾਹੀਦੀ ਵੀਰਾਂ ਦੀ, ਪਰ ਇਹੋ ਜਿਹੀਆਂ ਭਰਜਾਈਆਂ ਹੀ ਭੈਣ ਭਰਾਵਾਂ ਨੂੰ ਦੂਰ ਕਰ ਦਿੰਦੀਆਂ।
ਸਹੀ ਗੱਲ ਹੈ।
ਚੱਲ ਤੇਰੀ ਨਨਾਣ ਜਦੋਂ ਆਉਂਦੀ ਹੁੰਦੀ ਨਾ ਵਿਚਾਰੀ, ਤੂੰ ਨੀ ਮੱਥੇ ਵੱਟ ਪਾਉਣਾ, ਭਾਵੇਂ ਇਹ ਨਾ ਹੋਵੇ ਭਰਜਾਈ ਵੱਲ ਵੇਖ ਕੇ ਤੇ ਤੂੰ ਵੀ ਸਿੱਖ ਜੇ।
ਹਾਂ, ਨਾ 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 ਮੰਮੀ।
ਨਿਆਣੀ ਆ, ਉਸ ਘਰ ਦੀ ਧੀ ਆ, ਉਹਦਾ ਹੱਕ ਬਣਦਾ ਏ ਆਉਣ ਦਾ। ਜੇ ਆਉਂਦੀ ਸੋਹਣਾ ਦੇ ਕੇ ਤੋਰਿਆ ਕਰ, ਧੀਆਂ ਨੂੰ ਦਿੱਤਾ ਕਦੀ ਨਹੀਂ ਥੁੜਦਾ।
ਹਾਂਜੀ, ਨਹੀਂ ਨਹੀਂ ਮੰਮੀ, ਮੈਂ ਤੇ ਆਪੇ ਮੈਂ ਕਰਦੀ।
ਇਹ ਵਹਿਮ ਹੁੰਦਾ ਬੰਦੇ ਨੂੰ, ਜੇ ਇੱਕ ਵਾਰੀ ਦੇਂਗੀ 100 ਸੀਸ ਤੁਹਾਨੂੰ ਤੁਹਾਡੇ ਘਰ 'ਚ ਦੇ ਕੇ ਜਾਊਗੀ,
ਉਹ ਨਾ ਧੀਆਂ ਦਾ ਦਿੱਤਾ ਕਹਿੰਦੇ ਰੱਬ ਜ਼ਿਆਦਾ ਦਿੰਦਾ ਵਾ।
ਜ਼ਿਆਦਾ ਦਿੰਦਾ ਵਾ। ਤੇ ਕਦੀ ਵੀ ਇਹੋ ਜਿਹੀ ਮੂਰਖ ਮੱਤ ਨਾ ਤੇਰੀ ਭਰਜਾਈ ਨਾ ਬਣੀ, ਭੈਣ ਬਣੀ, ਮਾਂ ਬਣੀ।
ਨਾ ਮੈਂ ਤੇ ਮੰਮੀ ਕਦੀ ਨਹੀਂ, ਮੈਂ ਤੇ ਜੋ ਵੀ ਆਵੇ ਮੈਂ ਤੇ ਸਗੋਂ ਸੂਟ ਬਣਾ ਕੇ ਦੇ, ਉਦਾਂ ਵੀ ਦੇ, ਮੈਂ ਤੇ ਵਾਧੂ ਕੁਛ ਦੇਣੀ ਆ।
ਹਾਂ, ਮੈਂ ਤੈਨੂੰ ਦੱਸਦਾ ਕਿਤੇ ਇਹਦੇ ਰੰਗ ਨਾ ਤੇਰੇ ਚ ਆ ਜਾਣ।
ਨਹੀਂ ਨਹੀਂ ਤੇ ਮੰਮੀ ਕੋਈ ਨਹੀਂ, ਆਪੇ ਇੱਕ ਦਿਨ ਸਿਆਣੀ ਬਣੂਗੀ ਵੇਖ ਕੇ।
ਹਾਂ, ਕੀ ਤਾਂ ਕਿੱਦਣ ਬਣਨਾ। ਚੱਲ ਉੱਠ ਫਿਰ, ਜੇ ਜਾਣਾ ਇੱਕ ਵੇਲਾ ਨਾ ਕਰ।
ਆਹੋ ਮੈਂ ਚੱਲਣਾ
ਚੱਲ ਚੱਲ, ਕਵੇਲਾ ਨਾ ਕਰ। ਕੁੜੀ ਫੜ ਆਪਣੀ, ਕਿੱਥੇ?
ਚਲ ਆ ਜਾ ਆਪਾਂ ਚੱਲੀਏ।
ਵੇਲਾ ਬੜਾ ਹੁੰਦਾ ਜਾਂਦਾ ਵੇ, ਕਿੰਨਾ ਕੁ ਵੇਲਾ ਹੋ ਗਿਆ।
ਤੇ ਬੱਸ ਵੀ ਨਹੀਂ, ਲਾਸਟ ਦੀ ਬੱਸ 5:30 ਵਜੇ ਮਿਲਦੀ।
ਮੈਨੂੰ ਫੋਨ ਕਰੀ ਜਾ ਕੇ, ਮੇਰਾ ਧਿਆਨ ਰਹਿਣਾ ਈ।
ਨਹੀਂ, ਤੁਸੀਂ ਮੈਨੂੰ ਫੋਨ ਲਾ ਲਿਓ, ਮੈਂ ਤੁਹਾਨੂੰ ਦੱਸਣ ਤੇ ਦਈ ਮੇਰੇ ਫੋਨ 'ਚ ਪੈਸੇ ਹੈ ਨਹੀਂ ਆ।
ਚੱਲ ਠੀਕ ਹੈ, ਚੰਗਾ ਫਿਰ।
ਇਧਰੋਂ ਲਾ ਲਿਓ ਤੇ ਨਾਲੇ ਜਿਹੜਾ ਤੁਹਾਨੂੰ ਫੜਾਇਆ ਨਹੀਂ ਉਹ ਫੜਾ ਦਿਓ ਭਾਬੀ, ਮੈਨੂੰ ਚੇਤਾ ਹੀ ਨਹੀਂ ਰਿਹਾ ਉਹਨੂੰ ਫੜਾਉਣਾ ਤੇ ਮਿਲਣ ਵੀ ਨਹੀਂ ਆਈ, ਬਾਹਰ ਆਈ।
ਕੀ ਫੜਾਤਾ?
ਉਹਦੇ ਵਿੱਚ ਨਾ ਕੱਪੜੇ ਵੀਰ ਦੇ ਵੀ ਤੇ ਭਾਬੀ ਦੇ ਵੀ।
ਤੇ ਤੂੰ ਇੰਨਾ ਕਿਉਂ ਖਰਚਾ ਕੀਤਾ? ਤੈਨੂੰ ਕਿੰਨਾ ਕੁ ਉਹਨੇ ਚੰਗਾ ਜਾਣਿਆ?
ਚੱਲ ਕੋਈ ਨਹੀਂ, ਨੌਵਾਂ ਨਾਲ ਮਾਸ ਥੋੜੀ ਟੁੱਟ ਜਾਂਦਾ ਵਾ, ਲੈਣਾ ਤਸਕਰ ਵਰਤਣਾ ਸਾਰੀ ਉਮਰ ਤੇ।
ਚਾਹ ਤਾਂ ਤੈਨੂੰ ਮੈਂ ਪਿਆਈ। ਪਰ ਦੋਵਾਂ ਬੰਨੇ ਸੋਚਣਾ ਚਾਹੀਦਾ ਨਾ, ਇੱਕ ਬੰਨੇ ਸੋਚਿਆ ਨਹੀਂ ਗੁਜ਼ਾਰਾ ਹੁੰਦਾ।
ਇਹ ਤੇ ਹੈਗਾ ਹੀ ਆ ਮੰਮੀ, ਹੁਣ ਆਪੇ ਇੱਕ ਨਾ ਇੱਕ ਦਿਨ ਸਮਝ ਆਊਗੀ। ਹੁਣ ਕੀ ਕਰੂੰਗੀ, ਜੇ ਮੈਂ ਏਦਾਂ ਕਰੂੰਗੀ ਤੇ ਵੀਰ ਵੇਖ ਕੇ ਦੁਖੀ ਹੋਊਗਾ।
ਚੱਲ ਕੋਈ ਨਹੀਂ, ਚੱਲ ਕੋਈ ਨਹੀਂ, ਜਾ।
ਚੱਲ ਜੇ ਉਹ ਮਾੜੀ ਤੇ ਇਹ ਚੰਗੀਆਂ ਬਣ ਜਾਂਦੀਆਂ।
ਚੰਗਾ ਚੰਗਾ, ਜਾਓ, ਚੰਗਾ ਜਾਓ, ਜਾ ਕੇ ਫੋਨ ਕਰਦੀ।
ਚੰਗਾ ਚੰਗਾ। ਚੰਗਾ।
ਚੰਗਾ।